ਮੇਰੇ ਇੱਕ ਨਾਮ ਨੂੰਹ ਦੇ ਪੋਤੀ ਹੋਈ ਕਾਮਰਾ ਹਸਪਤਾਲ ਦੇ ਵਿੱਚ 28 ਤਰੀਕ ਨੂੰ। ਜਦੋਂ 28 ਨੂੰ ਹੋਈ, ਸਜੇਰੀਅਨ ਦੇ ਨਾਲ ਹੋਈ। 29 ਨੂੰ ਸਾਡੀ ਨੂੰਹ ਨੇ ਕਿਹਾ ਵੀ ਐਂ ਕਰਕੇ ਮੇਰੇ ਨਾਲ ਬੁਖਾਰ ਹੈ। ਉਹ ਕਹਿੰਦੀ ਡਾਕਟਰ ਪੂਜਾ ਕਮਰਾ ਜੋ ਕਹਿਣ ਲੱਗੇ, ਕਹਿੰਦੇ ਇਹ ਬੁਖਾਰ ਤਾਂ ਵੈਸੇ ਹੋ ਜਾਂਦਾ, ਹਾਲਾਂਕਿ ਬੁਖਾਰ ਹੋਣਾ ਨਹੀਂ ਚਾਹੀਦਾ। 9 ਤਰੀਕ ਨੂੰ ਐਡੀ ਮੰਦਭਾਗੀ ਘਟਨਾ, ਡਾਕਟਰ ਇਸ ਤਰ੍ਹਾਂ ਨਹੀਂ ਕਰਿਆ ਕਰਦੇ। ਅਸੀਂ ਮਿੰਨਤਾਂ ਕਰਦੇ ਰਹੇ, ਹੱਥ ਜੋੜਦੇ ਰਹੇ ਵੀ ਡਾਕਟਰ ਸਾਹਿਬ ਸਾਨੂੰ ਤੁਸੀਂ ਰੈਫਰ ਕਰ ਦਿਓ, ਤੁਹਾਡੇ ਵੱਸ ਦਾ ਰੋਗ ਨਹੀਂਗਾ, ਵੀ ਤੁਸੀਂ ਡਿਗਰੀ ਜ਼ਰੂਰ ਲਿੱਤੀ ਹੈ, ਮੈਂ ਤੁਹਾਡੀ ਡਿਗਰੀ ਨੂੰ ਚੈਲੰਜ ਨਹੀਂ ਕਰਦਾਗਾ, ਮੈਨੂੰ ਨਹੀਂ ਪਤਾ ਕਿਹੜੇ ਹਿਸਾਬ ਨਾਲ ਲਿੱਤੀ ਜਾਂ ਕਿਵੇਂ, ਮੈਨੂੰ ਨਹੀਂ ਪਤਾਗਾ, ਪਰ ਮੇਰੇ ਹੱਥ ਜੋੜ ਕੇ ਬੇਨਤੀ ਹੈ ਤੁਸੀਂ ਸਾਨੂੰ ਜਾਣ ਦਿਓ। ਇਹ ਕਹਿੰਦੀ ਤੁਸੀਂ ਐਂ ਦੱਸੋ ਮੇਰੇ ਰਿਸ਼ਤੇਦਾਰ ਦੇ ਲਿਜਾਓਗੇ ਕਿ ਹੋਰ ਦੇ ਲਿਜਾਓਗੇ? ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਚੁੱਕੀ ਸੀ। ਉਹਨਾਂ ਨੇ ਪੈਪ ਲਾ ਕੇ ਪਹਿਲਾਂ ਸਰਿੰਜ ਨਾਲ ਰਾਤ ਨੂੰ ਜਦੋਂ ਵੇਖਿਆ ਉਦੋਂ ਰੇਸ਼ਾ ਨਿਕਲਿਆ ਜੀ। ਸੁਬਾਹ ਸਕੈਨ ਕਰਾਇਆ, ਸਕੈਨ ਕਰਾਉਣ ਤੋਂ ਬਾਅਦ ਡਰੇਨ ਪਾਈ, ਡਰੇਨ ਪਾ ਕੇ ਪੈਪ ਦੇ ਰਾਹੀਂ ਰੇਸ਼ਾ ਲੀਟਰਾਂ ਦੇ ਹਿਸਾਬ ਨਾਲ ਕੱਢਿਆ ਗਿਆ। ਵੀ ਸਕੈਨ ਕਰਾ ਕੇ ਵੀ ਯੂਟਰਸ ਦਾ ਮੂੰਹ ਖੁੱਲ੍ਹ ਚੁੱਕਿਆ ਸੀ, ਜੋ ਮਟੀਰੀਅਲ ਸੀਗਾ ਉਹਦੇ ਵਿੱਚ ਵਧੀਆ ਤਰੀਕੇ ਨਾਲ ਨਹੀਂ ਵਰਤਿਆ ਸੀ। ਹਾਲਾਂਕਿ ਜੋ ਅਸੀਂ ਯੂਟਰਸ ਉਹਨਾਂ ਨੇ ਗਲੀ ਹੋਈ ਸੀ ਉਹ ਕੱਢੀ ਬਾਹਰ, ਉਹਦੇ ਵਿੱਚ ਟਾਂਕੇ ਵੀ ਲਮਕ ਰਹੇ ਸੀ, ਕਾਲੇ ਰੰਗ ਦੇ ਟਾਂਕੇ ਮੈਂ ਆਪ ਖੁਦ ਦੇਖਿਆ, ਆਪਦੀ ਅੱਖੀਂ ਦੇਖੇ, ਤੇ ਯੂਟਰਸ ਗਲ ਚੁੱਕੀ ਸੀ। ਜਦੋਂ ਰੇਸ਼ੇ ਨਾਲ ਗਲ ਗਈ ਤਾਂ ਸਮਝ ਲਓ ਜੋ ਰੇਸ਼ਾ ਮਾੜਾ ਜਿਹਾ ਉਂਗਲ 'ਤੇ ਪੈ ਜਾਏ ਤਾਂ ਉਂਗਲ ਵੱਢਣੀ ਪੈ ਜਾਂਦੀ ਆਪਾਂ ਨੂੰ। ਅੱਜ ਮੇਰੇ ਪਰਿਵਾਰ ਦਾ ਜੋ ਵੰਸ਼ ਹੈ ਉਹ ਅੱਗੇ ਨਹੀਂ ਵੱਧ ਸਕਦਾ, ਕਿਉਂਕਿ ਇਹਨਾਂ ਨੇ ਯੂਟਰਸ ਜਦੋਂ ਰਿਮੂਵ ਹੋ ਗਈ 23 ਸਾਲ ਦੀ ਉਮਰ ਦੇ ਵਿੱਚ, ਮਾਂ ਬਣਨ ਦਾ ਹੱਕ ਇਸ ਪਰਿਵਾਰ ਨੇ ਆਪਣੇ ਸੋਰੀ ਇਸ ਡਾਕਟਰ ਨੇ ਖੋਹ ਲਿਆ ਹੈ।
ਜਾਨ ਹੀ ਬਚੀ ਹੈ ਸਿਰਫ, ਹੋਰ ਉਹਦੀ ਜ਼ਿੰਦਗੀ ਖਤਮ ਹੋ ਚੁੱਕੀ ਹੈ ਅੱਗੋਂ, ਹੁਣ ਅੱਗੇ ਉਹਦੇ ਪੱਲੇ ਕੁਝ ਵੀ ਹੈ ਨਹੀਂ। ਸਿਰਫ ਇਹ ਸਮਝ ਲਓ ਵੀ ਰੱਬ ਨੇ ਬਸ ਸਾਹ ਦੇਤੇ ਵਾਪਸ, ਬਾਕੀ ਉਹਦਾ ਜੀਣ ਦਾ ਮਕਸਦ ਸਾਰਾ ਕੋਈ ਖਤਮ ਹੋ ਗਿਆ, ਉਹਦਾ ਵੰਸ਼ ਅੱਗੇ ਨਹੀਂ ਵਧਣਾ।
ਉਹਨਾਂ ਦੀ ਹਾਲਤ ਕੀ ਹੈ ਇਸ ਵਕਤ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੈਂ ਹੁਣ ਅੱਗੇ ਤੋਂ ਮਾਂ ਹੀ, ਮਤਲਬ ਮੇਰਾ ਮਨ ਦਾ ਅਧਿਕਾਰ?
ਹਾਲੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਜੀ। ਸਾਨੂੰ ਵੀ ਇਸੇ ਗੱਲ ਦਾ ਡਰ ਹੈ ਵੀ ਜਦੋਂ ਉਹਨੂੰ ਪਤਾ ਲੱਗੂਗਾ ਤੇ ਵੀ ਉਹਨੇ ਡਿਪਰੈਸ਼ਨ ਚੋਂ ਹੀ ਨਹੀਂ ਬਾਹਰ ਨਿਕਲਣਾ।
ਪਹਿਲੀ ਡਿਲੀਵਰੀ ਹੈ 22 23 ਸਾਲ ਦੀ ਹੈਗੀ, ਜਿਹੜੀ ਕੁੜੀ ਤੋਂ ਚੱਕ ਕੇ ਇੱਕ ਤਰ੍ਹਾਂ ਨਾਲ ਮੁੰਡੇ ਬਣ ਗਿਆ, ਹਾਰਮੋਨ ਚੇਂਜ ਹੋ ਗਏ ਜੇ ਆਪਾਂ ਮੈਡੀਸਨ ਬਾਰੇ ਪੜ੍ਹੀਏ ਤਾਂ ਉਹਦੇ ਵਿੱਚ ਕੋਈ ਪੇਸ਼ ਮੈਨੂੰ ਨਹੀਂ ਲੱਗਦਾ ਕਿ ਪਰਿਵਾਰ ਕਿਸੇ ਤਰ੍ਹਾਂ ਦੀ ਕੋਈ ਗੱਲ ਸੋਚ ਲੂਗਾ।
ਤੇ ਉਹ ਡਾਕਟਰ ਨੂੰ ਆਪਾਂ ਡਾਕਟਰ ਨਹੀਂ ਕਹਿ ਸਕਦੇ, ਦਰਿੰਦੇ ਹੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਉਹ ਕਾਤਲ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਨੇ ਇੱਕ ਵੰਸ਼ ਖਤਮ ਕਰ ਦਿੱਤੀ ਇਹਨਾਂ ਦੀ, ਪਰਿਵਾਰ ਦੀ ਇਸ ਦੀ।
ਤੇ ਵੇਖੋ ਕਿੱਡੇ ਸਦਮੇ 'ਚ ਹੋਊਗਾ ਪਰਿਵਾਰ ਜਿਹੜਾ ਅਜੇ ਤੱਕ ਬੱਚੀ ਨੂੰ ਦੱਸ ਹੀ ਨਹੀਂ ਸਕਿਆ। ਬਹੁਤ ਵੱਡੀ ਗੱਲ ਹੈ ਵੀ ਇਹਨਾਂ ਵਾਸਤੇ ਜਿਹੜਾ ਇਹ ਘਾਟਾ ਪਿਆ ਤੇ ਪਿਆ, ਆਉਣ ਵਾਲਾ ਘਾਟਾ ਇਹਨਾਂ ਵਾਸਤੇ ਇਹ ਵੱਡਾ ਵੀ ਇਹ ਗਾਂਹ ਉਹਨੂੰ ਕਿਵੇਂ ਦੱਸਣਗੇ, ਉਹਨੂੰ ਫੇਸ ਕਿਵੇਂ ਕਰਨਗੇ ਬੱਚੀ ਨੂੰ।
ਓਕੇ। Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ ਮਲੋਟ ਦੇ ਵਿੱਚ ਹਾਂ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ। ਇੱਕ ਪਰਿਵਾਰ ਨੇ ਇੱਕ ਹਸਪਤਾਲ ਤੇ ਦੋਸ਼ ਲਗਾਏ ਨੇ ਕਿ ਉਹਨਾਂ ਦੀ ਗਲਤੀ ਨਾਲ ਸਾਡੇ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋਇਆ। ਸਾਡੇ ਪਰਿਵਾਰ ਦੀ ਇੱਕ ਔਰਤ ਤੋਂ ਮਾਂ ਬਣਨ ਦਾ ਅਧਿਕਾਰ ਉਸ ਹਸਪਤਾਲ ਨੇ ਪੱਕੇ ਤੌਰ ਤੇ ਖੋਹ ਲਿਆ। ਕੀ ਵਜ੍ਹਾ ਹੈ, ਕਾਰਨ ਕੀ ਰਿਹਾ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਉਹ ਜਿਹੜੀ ਲੜਕੀ ਹੈ ਜਿਹਦੀ ਉਮਰ 23 ਸਾਲ ਆ, ਉਹਦੇ ਸਹੁਰਾ ਸਾਹਿਬ ਨੇ। ਕੀ ਮਾਮਲਾ ਜੀ, ਸ਼ੁਰੂ ਤੋਂ ਮਾਮਲਾ ਸਮਝਾਇਓ।
ਦੇਖੋ ਜੀ, ਮੈਂ ਪੰਡਤ ਸ਼ਾਮ ਲਾਲ ਮਲੋਟ ਤੋਂ ਆਪ ਜੀ ਨੂੰ ਬੇਨਤੀ ਕਰਦਾ, ਪਹਿਲਾਂ ਤੁਹਾਡਾ ਸਵਾਗਤ ਕਰਦਾ ਜੋ ਤੁਸੀਂ ਅੱਜ ਸਾਡੇ ਦੁੱਖ ਦੇ ਵਿੱਚ ਸ਼ਾਮਲ ਹੋਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਲੋਕਾਂ ਦੀ ਆਵਾਜ਼। ਦੇਖੋ ਜੀ, ਮੇਰੇ ਇੱਕ ਨਾਮ ਨੂੰਹ ਦੇ ਪੋਤੀ ਹੋਈ ਕਾਮਰਾ ਹਸਪਤਾਲ ਦੇ ਵਿੱਚ 28 ਤਰੀਕ ਨੂੰ।
ਠੀਕ ਹੈ ਜੀ। ਜੀ।
ਜਦੋਂ 28 ਨੂੰ ਹੋਈ, ਸਜੇਰੀਅਨ ਦੇ ਨਾਲ ਹੋਈ, ਉਹਨਾਂ ਨੇ ਸਜੇਰੀਅਨ ਕਰਤਾ।
ਜੀ।
29 ਨੂੰ ਸਾਡੀ ਨੂੰਹ ਨੇ ਕਿਹਾ ਵੀ ਐਂ ਕਰਕੇ ਮੇਰੇ ਨਾਲ ਬੁਖਾਰ ਹੈ। ਉਹ ਕਹਿੰਦੀ ਡਾਕਟਰ ਪੂਜਾ ਕਮਰਾ ਜੋ ਕਹਿਣ ਲੱਗੇ, ਕਹਿੰਦੇ ਇਹ ਬੁਖਾਰ ਤਾਂ ਵੈਸੇ ਹੋ ਜਾਂਦਾ, ਹਾਲਾਂਕਿ ਬੁਖਾਰ ਹੋਣਾ ਨਹੀਂ ਚਾਹੀਦਾ।
ਜੀ। ਜੀ।
ਨੰਬਰ 2, ਜਦੋਂ ਬੇਟੀ ਨੇ ਕਿਹਾ ਮੇਰੇ ਦਰਦ ਹੈ, ਉਹ ਕਹਿੰਦੇ ਵੈਸੇ ਦਰਦ ਹੁੰਦਾ, ਕੋਈ ਖਾਸ ਗੱਲ ਨਹੀਂ, ਦਰਦ ਵੈਸੇ ਹੁੰਦਾ।
ਜੀ।
ਅਸੀਂ ਚਲੋ ਚੁੱਪ ਕਰ ਗਏ। ਉਹ ਕਹਿੰਦੇ ਡਾਕਟਰ ਮੈਂ ਕਿ ਤੂੰ? ਮੇਰੀ ਨੂੰਹ ਨੂੰ ਉਹਨਾਂ ਨੇ ਕੁਐਸਚਨ ਕੀਤਾ ਵੀ ਡਾਕਟਰ ਮੈਂ ਕਿ ਤੂੰ?
ਠੀਕ ਹੈ ਜੀ।
ਉਹ ਚੁੱਪ ਕਰਕੇ, ਮਰੀਜ਼ ਨੇ ਬੋਲਣਾ ਕੀ ਹੁੰਦਾ, ਮਰੀਜ਼ ਦੇ ਅੱਧੇ ਕੁ ਟੀਕੇ ਲਾਏ ਹੁੰਦੇ ਤੇ ਉਹ ਕੁਛ ਕੀਤਾ ਹੁੰਦਾ, ਬੋਲਣਾ ਕੀ ਜੀ ਉਹਨੇ।
ਜੀ।
ਉਸ ਤੋਂ ਬਾਅਦ ਜਦੋਂ 30 ਤਰੀਕ ਨੂੰ ਉਹਨਾਂ ਨੇ ਸਾਨੂੰ ਛੁੱਟੀ ਦੇ ਦਿੱਤੀ ਜੀ।
ਠੀਕ ਹੈ।
ਬੇਟੀ ਫਿਰ ਵੀ ਕਰਲਾਉਂਦੀ ਰਹੀ, ਸਾਡੀ ਨੂੰਹ ਰਾਣੀ ਕਹਿੰਦੀ ਰਹੀ ਵੀ ਪ੍ਰਿਆ ਪਾਰੀਕ, ਉਹਨੇ ਕਿਹਾ ਵੀ ਐਂ ਕਰਕੇ ਡਾਕਟਰ ਸਾਹਿਬ ਮੇਰੇ ਦਰਦ ਹੁੰਦਾ। ਕਹਿੰਦੇ ਨਹੀਂ ਨਹੀਂ, ਹਟ ਜੂ, ਗੈਸ ਤੇਜ਼ਾਬ ਦਾ ਦਰਦ ਹੈ, ਕੋਈ ਗੱਲ ਨਹੀਂ, ਹਟ ਜੂਗਾ, ਕੋਈ ਗੱਲ ਨਹੀਂ।
ਜੀ।
2 ਤਰੀਕ ਨੂੰ ਚੈੱਕਅਪ ਕਰਾਉਣ ਲਈ ਫਿਰ ਗਏ ਉਹ।
ਠੀਕ ਹੈ ਜੀ।
2 ਨੂੰ ਚੈੱਕਅਪ ਕਰਾਉਣ ਗਏ ਜਦੋਂ, ਤੇ ਉਹਨਾਂ ਨੇ ਚੈੱਕਅਪ ਦੇ ਦੌਰਾਨ ਫਿਰ ਬੇਟੀ ਨੇ ਮਿੰਨਤ ਕੀਤੀ, ਡਾਕਟਰ ਸਾਹਿਬ ਮੇਰੇ ਬਹੁਤ ਦਰਦ ਹੁੰਦਾ, ਮੈਂ ਪਾਸਾ ਨਹੀਂ ਲੈ ਸਕਦੀ। ਪਰ ਡਾਕਟਰ ਪੂਜਾ ਕਮਰਾ ਨੇ ਉਹਦੀ ਇੱਕ ਨਹੀਂ ਸੁਣੀ। ਉਹ ਕਹਿੰਦੀ ਡਾਕਟਰ ਮੈਂ ਕਿ ਤੂੰ, ਡਿਗਰੀ ਮੈਂ ਕੀਤੀ ਕਿ ਤੂੰ?
ਠੀਕ ਹੈ।
ਉਹ ਉਹਨਾਂ ਦੇ ਸਵਾਲ ਤਿੱਖੇ ਹੀ ਹੋਇਆ ਕਰਦੇ ਸੀ ਹਮੇਸ਼ਾ। ਉਦੋਂ ਬਾਅਦ ਜਦੋਂ ਉਹਨਾਂ ਨੇ 5 ਤਰੀਕ ਨੂੰ ਟਾਂਕੇ ਖੋਲ੍ਹੇ ਉਹਨਾਂ ਨੇ।
ਠੀਕ ਹੈ।
ਟਾਂਕੇ ਖੋਲ੍ਹਣ ਦੇ ਦੌਰਾਨ ਵੀ ਬੇਟੀ ਗਈ ਉੱਥੇ ਵੀ ਐਂ ਕਰਕੇ ਮੈਨੂੰ ਬੁਖਾਰ ਚੜ੍ਹਦਾ, ਮੇਰੇ ਦਰਦ ਹੁੰਦਾ। ਉਹ ਕਹਿੰਦੇ ਬੁਖਾਰ ਬਖੂਰ ਵੈਸੇ ਚੜ੍ਹ ਜਾਂਦਾ ਇਹਨਾਂ ਟਾਂਕਿਆਂ ਦੇ ਦਰਦ ਦੁਰਦ ਕਰਕੇ, ਹੋਰ ਕੋਈ ਗੱਲ ਨਹੀਂ ਐਸੀ, ਤੇ ਤੇਜ਼ਾਬ ਤਜੂਬ ਬਣਦਾ, ਤੇ ਆਹ ਚੱਕ ਤੂੰ ਦਵਾਈਆਂ ਮਾੜੀਆਂ ਮੋਟੀਆਂ ਲੈ ਜਾ। ਉਸ ਤੋਂ ਬਾਅਦ 8 ਤਰੀਕ ਨੂੰ ਸਵੇਰੇ, ਸੋਰੀ, ਉਸ ਤੋਂ ਵਿਚਾਲੇ ਮੇਰਾ ਬੇਟਾ ਗਿਆ, ਉਹਨਾਂ ਨੇ ਐਂਟੀਬਾਇਓਟਿਕ ਲਿਖ ਕੇ ਦੇਤੇ।
ਠੀਕ ਹੈ।
ਐਂਟੀਬਾਇਓਟਿਕ ਲੈ ਕੇ ਉਹ ਆ ਗਏ। ਉਹ ਕਹਿੰਦੇ ਐਂਟੀਬਾਇਓਟਿਕ ਖਾਓ, ਕੋਈ ਨਹੀਂ, ਠੀਕ ਹੋ ਜੂ, ਕੋਈ ਖਾਸ ਗੱਲ ਨਹੀਂ।
ਠੀਕ ਹੈ।
ਹਾਲਾਂਕਿ ਬੇਟੀ ਤਰਸ ਰਹੀ ਸੀ, ਦਰਦ ਮੰਨਦੀ ਸੀ। ਅਸੀਂ ਆਖਿਆ ਸ਼ਾਇਦ ਸਾਡਾ ਵੀ ਪਹਿਲਾ ਸਜੇਰੀਅਨ ਸੀ, ਸਾਨੂੰ ਵੀ ਨਹੀਂ ਪਤਾ ਸੀ ਵੀ ਟਾਂਕਿਆਂ ਦਾ ਦਰਦ ਹੁੰਦਾ ਪਿਆ ਕਿ ਅੰਦਰ ਰੇਸ਼ਾ ਬਣ ਗਿਆ।
ਜੀ।
ਉਸ ਤੋਂ ਬਾਅਦ ਜਦੋਂ 8 ਤਰੀਕ ਨੂੰ ਸੁਬਾਹ ਡਾਕਟਰ ਸਾਹਿਬ ਕੋਲੇ ਫਿਰ ਲੈ ਗਏ, ਕਮਰਾ ਸਾਹਿਬ ਕੋਲੇ, ਉਹਨਾਂ ਨੇ ਇੱਕ ਟੀਕੇ 'ਚ ਬੋਤਲ 'ਚ ਪਾ ਕੇ ਟੀਕਾ ਲਾਤਾ।
ਠੀਕ ਹੈ ਜੀ।
ਕਹਿੰਦੇ ਕੋਈ ਗੱਲ ਨਹੀਂ ਜੀ, ਕੋਈ ਜਾ ਵੜੋ ਤੁਸੀਂ, ਕੋਈ ਗੱਲ ਨਹੀਂ। ਅਸੀਂ ਆਖਿਆ ਵੀ ਤੁਸੀਂ ਜੇ ਤੁਹਾਡੀ ਸਮਝ 'ਚ ਨਹੀਂ ਆਉਂਦਾ ਤੇ ਤੁਸੀਂ ਐਂ ਕਰੋ ਕਿਤੋਂ ਬਾਹਰੋਂ ਚੈੱਕਅਪ ਕਰਾ ਲਓ, ਕੋਈ ਸਜੇਰੀਅਨ ਆਪਣੇ ਕਿਸੇ ਚੰਗੇ ਡਾਕਟਰ ਨੂੰ ਦਿਖਾ ਲਓ, ਜਾਂ ਕੋਈ ਇੱਕ ਨਾਮ ਸਕੈਨ ਕਰਾਉਣਾ, ਕੁਛ ਕਰਾਉਣਾ ਕਰਾ ਲਓ, ਵੀ ਉਸ 'ਚ ਸਾਨੂੰ ਕੋਈ ਦਿੱਕਤ ਨਹੀਂ, ਤੁਸੀਂ ਕਰਾਓ। ਪਰ ਉਹਨਾਂ ਨੇ ਸਾਡੀ ਇੱਕ ਨਾ ਸੁਣੀ। 8 ਤਰੀਕ ਰਾਤ ਨੂੰ ਅਸੀਂ ਐਡਮਿਟ ਦੁਬਾਰਾ ਪੂਜਾ ਕਮਰਾ ਦੇ ਰਹੇ। 9 ਤਰੀਕ ਨੂੰ ਐਡੀ ਮੰਦਭਾਗੀ ਘਟਨਾ, ਡਾਕਟਰ ਇਸ ਤਰ੍ਹਾਂ ਨਹੀਂ ਕਰਿਆ ਕਰਦੇ। ਅਸੀਂ ਮਿੰਨਤਾਂ ਕਰਦੇ ਰਹੇ, ਹੱਥ ਜੋੜਦੇ ਰਹੇ ਵੀ ਡਾਕਟਰ ਸਾਹਿਬ ਸਾਨੂੰ ਤੁਸੀਂ ਰੈਫਰ ਕਰ ਦਿਓ, ਤੁਹਾਡੇ ਵੱਸ ਦਾ ਰੋਗ ਨਹੀਂ ਗਾ, ਵੀ ਤੁਸੀਂ ਡਿਗਰੀ ਜ਼ਰੂਰ ਲਿੱਤੀ ਹੈ, ਮੈਂ ਤੁਹਾਡੀ ਡਿਗਰੀ ਨੂੰ ਚੈਲੰਜ ਨਹੀਂ ਕਰਦਾਗਾ, ਮੈਨੂੰ ਨਹੀਂ ਪਤਾ ਕਿਹੜੇ ਹਿਸਾਬ ਨਾਲ ਲਿੱਤੀ ਜਾਂ ਕਿਵੇਂ, ਮੈਨੂੰ ਨਹੀਂ ਪਤਾਗਾ, ਪਰ ਮੇਰੇ ਹੱਥ ਜੋੜ ਕੇ ਬੇਨਤੀ ਹੈ ਤੁਸੀਂ ਸਾਨੂੰ ਜਾਣ ਦਿਓ। ਇਹ ਕਹਿੰਦੀ ਤੁਸੀਂ ਐਂ ਦੱਸੋ ਮੇਰੇ ਰਿਸ਼ਤੇਦਾਰ ਦੇ ਲਿਜਾਓਗੇ ਕਿ ਹੋਰ ਦੇ ਲਿਜਾਓਗੇ? ਮੈਂ ਕਿਹਾ ਮੈਨੂੰ ਮੈਡਮ ਜਾਣ ਦੇ, ਮੇਰੀ ਕੁੜੀ ਦੀ ਨੂੰਹ ਦੀ ਜਾਨ ਚੱਲੀ ਹੈ, ਤੈਨੂੰ ਤੇਰੇ ਕਮਿਸ਼ਨ ਦੀ ਪਈ ਹੈ, ਐਂ ਕਿਉਂ ਕਰਦੀ ਐ? ਮੈਂ ਇਹਦੇ ਪੈਰੀ ਹੱਥ ਵੀ ਲਾਏ ਪੂਜਾ ਕਮਰਾ ਦੇ, ਪਰ ਪੂਜਾ ਕਮਰਾ ਨਹੀਂ ਮੰਨੀ। ਚਲੋ ਜੀ, ਅਸੀਂ ਹੱਥ ਜੋੜ ਕੇ ਮਿੰਨਤ ਕਰਕੇ ਇਹਨਾਂ ਤੋਂ ਰੈਫਰ ਹੋ ਕੇ ਚਲੇ ਗਏ। ਧੰਨਵਾਦ ਸੰਜੀਵ ਜੀ ਬਾਂਸਲ, ਜਿਹੜੇ ਬਾਂਸਲ ਹਸਪਤਾਲ ਵਾਲੇ ਆ, ਉਹਨਾਂ ਦੇ ਰਿਲੇਟਿਵ ਮੇਰੇ ਨਾਲ ਸੀ। ਉਹਨਾਂ ਨੇ ਹੱਥ ਪਾਇਆ, ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਚੁੱਕੀ ਸੀ।
ਠੀਕ ਹੈ।
ਉਹਨਾਂ ਨੇ ਪੈਪ ਲਾ ਕੇ ਪਹਿਲਾਂ ਸਰਿੰਜ ਨਾਲ ਰਾਤ ਨੂੰ ਜਦੋਂ ਵੇਖਿਆ ਉਦੋਂ ਰੇਸ਼ਾ ਨਿਕਲਿਆ ਜੀ। ਸੁਬਾਹ ਸਕੈਨ ਕਰਾਇਆ, ਸਕੈਨ ਕਰਾਉਣ ਤੋਂ ਬਾਅਦ ਡਰੇਨ ਪਾਈ, ਡਰੇਨ ਪਾ ਕੇ ਪੈਪ ਦੇ ਰਾਹੀਂ ਰੇਸ਼ਾ ਲੀਟਰਾਂ ਦੇ ਹਿਸਾਬ ਨਾਲ ਕੱਢਿਆ ਗਿਆ।
ਠੀਕ ਹੈ ਜੀ।
ਸੰਜੀਵ ਬਾਂਸਲ ਜੀ ਡਾਕਟਰ ਸਾਹਿਬ ਬਠਿੰਡਾ ਵਾਲੇ, ਜੋ ਸੋਫਟੀ ਰੋਡ 'ਤੇ ਰਹਿੰਦੇ ਆ, ਕੈਂਸਰ ਦੇ ਹਸਪੀਟਲ ਦੇ ਮਾਲਕ ਹੈਗੇ ਆ, ਉਹਨਾਂ ਦੋਨਾਂ ਮੀਆਂ ਬੀਬੀ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਲਾਜ ਕੀਤਾ। ਉਹਨਾਂ ਨੇ ਵੇਖਿਆ ਵੀ ਸਕੈਨ ਕਰਾ ਕੇ ਵੀ ਯੂਟਰਸ ਦਾ ਮੂੰਹ ਖੁੱਲ੍ਹ ਚੁੱਕਿਆ ਸੀ, ਜੋ ਮਟੀਰੀਅਲ ਸੀਗਾ ਉਹਦੇ ਵਿੱਚ ਵਧੀਆ ਤਰੀਕੇ ਨਾਲ ਨਹੀਂ ਵਰਤਿਆ ਸੀ। ਹਾਲਾਂਕਿ ਜੋ ਅਸੀਂ ਯੂਟਰਸ ਉਹਨਾਂ ਨੇ ਗਲੀ ਹੋਈ ਸੀ ਉਹ ਕੱਢੀ ਬਾਹਰ, ਉਹਦੇ ਵਿੱਚ ਟਾਂਕੇ ਵੀ ਲਮਕ ਰਹੇ ਸੀ, ਕਾਲੇ ਰੰਗ ਦੇ ਟਾਂਕੇ, ਮੈਂ ਆਪ ਖੁਦ ਦੇਖਿਆ, ਆਪਦੀ ਅੱਖੀਂ ਦੇਖੇ ਤੇ ਯੂਟਰਸ ਗਲ ਚੁੱਕੀ ਸੀ। ਯੂਟਰਸ ਗਲਣ ਦਾ ਕਾਰਨ ਕੀ ਸਾਨੂੰ ਇਸ ਪੂਜਾ ਕਮਰਾ ਜੋ ਕਾਮਰਾ ਹਸਪਤਾਲ ਜੀਟੀ ਰੋਡ ਮਲੋਟ ਵਿਖੇ ਹੈ, ਜੋ ਪੁਸ਼ਪਾ ਕਮਰਾ ਤੇ ਡਾਕਟਰ ਮਦਨ ਲਾਲ ਕਮਰਾ ਅਤੇ ਗੌਤਮ ਕਮਰਾ ਇਹਨਾਂ ਵੱਲੋਂ ਚਲਾਇਆ ਜਾਂਦਾ ਹੈ। ਇਹਨਾਂ ਨੇ ਜਦੋਂ ਸਾਨੂੰ 9 ਦਿਨ 10 ਦਿਨ ਲਮਕਾਈ ਗਏ, 28 ਤਰੀਕ ਤੋਂ ਲੈ ਕੇ 8 ਤਰੀਕ 9 ਤਰੀਕ ਤੱਕ ਲਮਕਾਈ ਗਏ, ਯੂਟਰਸ ਰੇਸ਼ੇ ਨਾਲ ਗਲ ਗਈ। ਜਦੋਂ ਰੇਸ਼ੇ ਨਾਲ ਗਲ ਗਈ ਤਾਂ ਸਮਝ ਲਓ ਜੋ ਰੇਸ਼ਾ ਮਾੜਾ ਜਿਹਾ ਉਂਗਲ 'ਤੇ ਪੈ ਜਾਏ ਤਾਂ ਉਂਗਲ ਵੱਢਣੀ ਪੈ ਜਾਂਦੀ ਆਪਾਂ ਨੂੰ। ਅੱਜ ਮੇਰੇ ਪਰਿਵਾਰ ਦਾ ਜੋ ਵੰਸ਼ ਹੈ ਉਹ ਅੱਗੇ ਨਹੀਂ ਵੱਧ ਸਕਦਾ, ਕਿਉਂਕਿ ਇਹਨਾਂ ਨੇ ਯੂਟਰਸ ਜਦੋਂ ਰਿਮੂਵ ਹੋ ਗਈ 23 ਸਾਲ ਦੀ ਉਮਰ ਦੇ ਵਿੱਚ, ਮਾਂ ਬਣਨ ਦਾ ਹੱਕ ਇਸ ਪਰਿਵਾਰ ਨੇ ਆਪਣੇ ਸੋਰੀ ਇਸ ਡਾਕਟਰ ਨੇ ਖੋਹ ਲਿਆ ਹੈ। ਤੋ ਮੈਂ ਸਰਕਾਰ ਤੋਂ ਮੰਗ ਕਰਦਾ, ਵੀ ਇਹੋ ਜਿਹੇ ਡਾਕਟਰਾਂ ਦੀ ਡਿਗਰੀ ਕੈਂਸਲ ਹੋਣੀ ਚਾਹੀਦੀ ਹੈ, ਕਿਉਂਕਿ ਇਹ ਡਾਕਟਰ ਡਿਗਰੀ ਦੇ ਕਾਬਿਲ ਨਹੀਂ। ਕਿਉਂਕਿ ਮੇਰੇ ਤੋਂ ਪਹਿਲਾਂ ਕਈਆਂ ਨਾਲ ਇਹਨਾਂ ਨੇ ਕੀਤਾ ਹੋਊਗਾ, ਹੋਰਾਂ ਨਾਲ ਕੀਤਾ ਹੋਊਗਾ, ਹਰੇਕ ਕੋਈ ਬਾਅਦ ਚ ਕਹਿ ਦਿੰਦਾ ਵੀ ਇਸ ਤਰ੍ਹਾਂ ਕਰਕੇ ਸਾਡੇ ਨਾਲ ਕੀਤਾ, ਪਰ ਮੈਂ ਉਸ ਦਾ ਕੋਈ ਸਬੂਤ ਨਹੀਂ ਦੇ ਸਕਦਾ। ਪਰ ਗੱਲ ਤਾਂ ਇਹ ਇੱਥੇ ਨਿਬੜਦੀ ਹੈ ਨਾ ਜੀ, ਜੇ ਡਾਕਟਰ ਪਰਮਾਤਮਾ ਦਾ ਰੂਪ ਹੁੰਦੇ ਦੂਜਾ, ਅਗਰ ਪਰਮਾਤਮਾ ਹੀ ਇਸ ਤਰ੍ਹਾਂ ਕਰੂ ਤੇ ਕੀ ਹੋ ਸਕਦਾ? ਇਹਨਾਂ ਨੇ ਸਾਡੇ ਖਾਲੀ ਕਾਗਜ਼ਾਂ ਦੇ ਸਾਈਨ ਕਰਾ ਕੇ, ਮਿੰਨਤ ਕਢਾ ਕੇ ਸਾਨੂੰ ਰੈਫਰ ਕੀਤਾ। ਪਤਾ ਨਹੀਂ ਕੀ ਕੁਛ ਇਹਨਾਂ ਨੇ ਲਿਖਿਆ, ਕੀ ਨਹੀਂ ਲਿਖਿਆ। ਉਸ ਤੋਂ ਬਾਅਦ ਜਾ ਕੇ ਅਸੀਂ ਇੱਥੋਂ ਗਏ ਹਾਂ, ਫਿਰ ਜਾ ਕੇ ਉੱਥੇ ਇੱਕ ਨਾਮ ਆਪਣੇ ਡਾਕਟਰ ਸਾਹਿਬ ਕੋਲ ਇਲਾਜ ਕਰਾਇਆ। ਅਤੇ ਮੈਂ ਤਾਂ ਹੁਣ ਕੀ ਕਵਾਂ ਵੀ ਮੇਰਾ ਤਾਂ ਪਰਿਵਾਰ ਦਾ ਨਾਸ ਹੀ ਕਰਤਾ ਇਹਨਾਂ ਨੇ। ਮੈਂ ਜਿੱਥੋਂ ਤੱਕ ਹੁਣ SHO ਸਾਹਿਬ, ਇੰਸਪੈਕਟਰ ਸਾਹਿਬ ਨੂੰ ਅਸੀਂ ਦਰਖਾਸਤ ਦਿੱਤੀ ਹੈ, ਉਸ ਤੋਂ ਬਾਅਦ ਅਸੀਂ ਨਿਆਂ ਦੀ ਮੰਗ ਕਰਦੇ ਹਾਂ। ਜਿਵੇਂ ਜਿਵੇਂ ਪ੍ਰਸ਼ਾਸਨ ਸਾਨੂੰ ਜੇ ਸਹਿਯੋਗ ਦੇਊਗਾ ਤਾਂ ਧੰਨਵਾਦ ਹੈ, ਅਤੇ ਮਾਨਯੋਗ ਅਦਾਲਤ ਦਾ ਵੀ ਸਹਿਯੋਗ ਲਿੱਤਾ ਜਾਊਗਾ।
ਬੇਟੀ ਦੀ ਜਾਨ ਹੀ ਬਚੀ ਹੈ ਸਿਰਫ, ਹੋਰ ਉਹਦੀ ਜ਼ਿੰਦਗੀ ਖਤਮ ਹੋ ਚੁੱਕੀ ਹੈ ਅੱਗੋਂ। ਹੁਣ ਅੱਗੇ ਉਹਦੇ ਪੱਲੇ ਕੁਝ ਵੀ ਹੈ ਨਹੀਂ। ਸਿਰਫ ਇਹ ਸਮਝ ਲਓ ਵੀ ਰੱਬ ਨੇ ਬਸ ਸਾਹ ਦੇਤੇ ਵਾਪਸ, ਬਾਕੀ ਉਹਦਾ ਜੀਣ ਦਾ ਮਕਸਦ ਸਾਰਾ ਕੋਈ ਖਤਮ ਹੋ ਗਿਆ, ਉਹਦਾ ਵੰਸ਼ ਅੱਗੇ ਨਹੀਂ ਵਧਣਾ। ਮਤਲਬ ਇਸ ਤੋਂ ਮਾੜੀ ਮੰਦਭਾਗੀ ਘਟਨਾ ਹੋਰ ਕੋਈ ਵੀ ਨਹੀਂ ਹੋ ਸਕਦੀ। ਸਾਡਾ ਪਰਿਵਾਰ ਹੋਣ ਦੇ ਨਾਤੇ ਅਸੀਂ ਸਾਰੇ ਇਹਨਾਂ ਦੇ ਨਾਲ ਆ, ਪਰ ਆਪਾਂ ਇੱਕ ਸਾਥ ਹੀ ਦੇ ਸਕਦੇ ਹਾਂ, ਪਰ ਕੁਦਰਤ ਨੂੰ ਚੈਲੰਜ ਨਹੀਂ ਕਰ ਸਕਦੇ। ਜੋ ਉਹਨਾਂ ਨਾਲ ਭਾਣਾ ਵਰਤਣਾ ਸੀ ਉਹ ਤਾਂ ਵਰਤ ਗਿਆ, ਪਰ ਹੁਣ ਇੱਕ ਨਿਆਂ ਦੀ ਮੰਗ ਹੀ ਕਰ ਸਕਦੇ ਹਾਂ। ਜੇ ਉਹ ਨਿਆਂ ਮਿਲੇ ਤਾਂ ਸੁਚਾਰੂ ਤਰੀਕੇ ਨਾਲ ਮਿਲੇ। ਅਸੀਂ ਤੁਹਾਡੇ ਰਾਹੀਂ ਇੱਕ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇਹਨਾਂ ਨੂੰ ਪੂਰਾ ਨਿਆਂ ਮਿਲਣਾ ਚਾਹੀਦਾ ਸਾਡੇ ਪਰਿਵਾਰ ਨੂੰ।
ਤਾਂ ਜਦੋਂ ਇਹ ਚੀਜ਼ ਵਾਪਰੀ, ਜਦੋਂ ਇਹ ਸਾਰਾ ਕੁਝ ਤੁਹਾਡੀ ਪਤਨੀ ਨੂੰ ਪਤਾ ਲੱਗਿਆ, ਉਹਨਾਂ ਦੀ ਹਾਲਤ ਕੀ ਹੈ ਇਸ ਵਕਤ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੈਂ ਹੁਣ ਅੱਗੇ ਤੋਂ ਮਾਂ ਹੀ, ਮਤਲਬ ਮੇਰਾ ਮਨ ਦਾ ਅਧਿਕਾਰ?
ਹਾਲੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਜੀ। ਸਾਨੂੰ ਵੀ ਇਸੇ ਗੱਲ ਦਾ ਡਰ ਹੈ ਵੀ ਜਦੋਂ ਉਹਨੂੰ ਪਤਾ ਲੱਗੂਗਾ ਤੇ ਵੀ ਉਹਨੇ ਡਿਪਰੈਸ਼ਨ 'ਚੋਂ ਹੀ ਨਹੀਂ ਬਾਹਰ ਨਿਕਲਣਾ। ਜਿਹੜੀ ਵੀ ਸਾਰਿਆਂ ਨਾਲੋਂ ਵੱਡੀ ਗੱਲ ਹੈ, ਮੇਨ ਪਾਰਟ ਆਫ ਬੋਡੀ ਜਦੋਂ ਕੱਢ ਦਿੱਤਾ ਗਿਆ, ਜਿਹੜਾ ਲੇਡੀਜ਼ ਦਾ ਮੇਨ ਪਾਰਟ ਹੈ, ਉਹਦੇ ਤੋਂ ਬਿਨਾਂ ਤਾਂ ਲੇਡੀਜ਼ ਅਧੂਰੀ ਹੈ ਜੀ। ਬਸ ਮੁੱਕਦੀ ਗੱਲ ਇਹੀ ਹੈ ਜੀ ਵੀ ਸਾਨੂੰ ਇਨਸਾਫ ਚਾਹੀਦਾ, ਲਾਇਸੈਂਸ ਕੈਂਸਲ ਕੀਤਾ ਜਾਵੇ, ਇਹੋ ਜਿਹੇ ਡਾਕਟਰਾਂ ਦੀ ਨਹੀਂ ਲੋੜ।
ਕਿੰਨੇ ਦਿਨ ਤੁਸੀਂ ਇਹ ਚੀਜ਼ ਉਹ ਦਰਦ ਨੂੰ ਕਹਿੰਦੇ ਰਹੇ ਤੇ ਉਹਦਾ ਕੋਈ ਗੱਲ ਨਹੀਂ ਸੁਣੀ?
ਜਦੋਂ ਅਸੀਂ ਓਪਰੇਟ ਹੋਇਆ ਜੀ, ਓਪਰੇਟ ਤੋਂ ਅਗਲੇ ਦਿਨ ਬੁਖਾਰ ਚੜ੍ਹਿਆ, ਬੁਖਾਰ ਦੇ ਨਾਲ ਹੀ ਦਰਦ ਹੁੰਦਾ ਰਿਹਾ। ਉਹਨੇ ਡਾਕਟਰ ਸਾਹਿਬ ਨੂੰ ਕਈ ਵਾਰੀ ਕਿਹਾ ਵੀ ਮੇਰੇ ਦਰਦ ਹੁੰਦਾ, ਮੇਰੇ ਤੋਂ ਸਾਈਡ ਨਹੀਂ ਲਈ ਜਾਂਦੀ, ਪਰ ਡਾਕਟਰ ਸਾਹਿਬ ਦਾ ਅੱਗੋਂ ਇਹ ਕਹਿਣਾ ਸੀ ਵੀ ਨਹੀਂ ਨਹੀਂ, ਇਹ ਤਾਂ ਹੁੰਦਾ, ਕੋਈ ਗੱਲ ਨਹੀਂ। ਸਾਡਾ ਵੀ ਫਸਟ ਟਾਈਮ ਸੀ, ਸਾਨੂੰ ਇੰਨੀ ਨੌਲੇਜ ਨਹੀਂ ਸੀਗੀ ਵੀ ਜਿਹੜਾ ਅਸੀਂ ਵੀ ਇਹ ਸਾਨੂੰ ਪਤਾ ਹੋਵੇ ਕੁਛ, ਸਾਨੂੰ ਇਸ ਚੀਜ਼ ਦਾ ਕੁਛ ਵੀ ਨਹੀਂ ਪਤਾ ਸੀਗਾ। ਡਾਕਟਰ ਸਾਹਿਬ ਦੇ ਕਹਿਣ ਦੇ ਮੁਤਾਬਿਕ ਨਹੀਂ ਨਹੀਂ, ਇਹ ਤਾਂ ਹੁੰਦਾ ਰਹਿੰਦਾ। ਉਹਨਾਂ ਨੇ ਬਸ ਇੱਕ ਨਿੱਕੇ ਮੋਟੇ ਐਂਟੀਬਾਇਓਟਿਕ ਜੇ ਦੇਈ ਜਾਣੇ, ਬਸ ਇਹਨਾਂ ਗੱਲਾਂ ਦਾ। ਮੁੜ ਕੇ ਅਸੀਂ ਜਦੋਂ ਛੁੱਟੀ ਦੀ ਮੰਗ ਕੀਤੀ ਤਾਂ ਸਾਨੂੰ ਉਹ ਵੀ ਨਹੀਂ ਦਿੱਤੀ।
ਅੱਛਾ, ਜਦੋਂ ਫਿਰ ਇਹ ਸਾਰੀ ਗੱਲ ਹੋਈ, ਤੁਸੀਂ ਉਸ ਤੋਂ ਬਾਅਦ ਜਦੋਂ ਤੁਹਾਨੂੰ ਬਠਿੰਡੇ ਗਏ, ਤੁਸੀਂ ਤੁਹਾਡੇ ਨਾਲ ਘਟਨਾ ਵਾਪਰ ਗਈ, ਉਹ ਤੋਂ ਬਾਅਦ ਡਾਕਟਰ ਸਾਹਿਬ ਨੂੰ ਮਿਲੇ ਹੋ ਵੀ ਆਹ ਤੁਸੀਂ ਕੀ ਕੀਤਾ?
ਨਹੀਂ ਜੀ ਨਹੀਂ, ਮਿਲਣਾ ਕੀ ਜੀ, ਉਹ ਉਲਟਾ ਉਹ ਬਰਖਲਾਫੀ ਕਰ ਰਹੇ ਹੈ। ਉਹ ਉਹਨਾਂ ਨੂੰ ਕਹਿ ਰਹੇ ਆ ਵੀ ਇਹਨਾਂ ਦਾ ਇਲਾਜ ਨਾ ਕਰੋ, ਇਹ ਬੰਦੇ ਸਹੀ ਨਹੀਂ, ਜਾਂ ਇੱਦਾਂ ਦੇ ਵਰਡਿੰਗ ਯੂਜ਼ ਹੋ ਰਹੀ ਹੈ, ਸਾਨੂੰ ਸੁਣਨ 'ਚ ਆ ਰਿਹਾ।
ਸਿੱਧੂ ਸਾਹਿਬ, ਪ੍ਰੋਬਲਮ ਬੜੀ ਬਣਾ, ਉੱਥੇ 35,000 TLC ਹੋ ਗਈ ਸੀ ਜੀ। ਜਦੋਂ 35,000 TLC ਹੋ ਜੇ, ਉਦੋਂ ਤਾਂ ਪਰਿਵਾਰ ਦੇ ਤਾਂ ਹੱਥਾਂ ਪੈਰਾਂ ਦੀ ਬਣੀ ਹੁੰਦੀ ਹੈ। ਸੈਪਟਿਕ ਸੀਮੀਆ 'ਚ ਪੇਸ਼ੈਂਟ ਚਲਾ ਗਿਆ ਸੀਗਾ, ਸੈਪਟਿਕ ਸੀਮੀਆ, ਪਰਿਵਾਰ ਨੂੰ ਤਾਂ ਕੋਈ ਮਤਲਬ ਸੁੱਝ ਨਹੀਂ ਰਿਹਾ ਸੀ ਕਿ ਅਸੀਂ ਕਿੱਥੇ ਰੈਫਰਡ ਹੋਈਏ ਜਾਂ ਅਸੀਂ ਕਿਤੇ ਜਾ ਸਕਦੇ ਹਾਂ ਕਿਤੇ ਵੈਂਟੀਲੇਟਰ 'ਤੇ। ਜਿਹੜਾ ICU ਦੇ ਵਿੱਚ ਪੇਸ਼ੈਂਟ ਪਿਆ ਹੈ, 35,000 TLC ਹੈ, ਸੈਪਟਿਕ ਸੀਮੀਏ ਦੇ ਵਿੱਚ ਹੈ, ਯੂਟਰਸ ਬਾਹਰ ਪੇਸ਼ੈਂਟ ਦਾ ਕੱਢਤਾ, ਪਸ ਵਾਰ-ਵਾਰ ਆ ਰਹੀ ਹੈ, ਹਰੇਕ ਸਟੇਜ ਦੇ ਵਿੱਚੋਂ ਪਸ ਆ ਰਹੀ ਹੈ। ਉਦੋਂ ਤੁਸੀਂ ਆਪ ਸਿਆਣੇ ਸਿੱਧੂ ਸਾਹਿਬ, ਤੁਸੀਂ ਤਾਂ ਪੰਜਾਬ ਦੇ ਮੰਨੇ ਹੋਏ ਪੱਤਰਕਾਰ, ਪਰਿਵਾਰ ਕੀ ਸੋਚੂਗਾ ਜੀ? ਸੈਪਟਿਕ ਸੀਮੀਏ ਦੇ ਵਿੱਚ ਪੇਸ਼ੈਂਟ ਹੈ, ਪਹਿਲੀ ਡਿਲੀਵਰੀ ਹੈ 22-23 ਸਾਲ ਦੀ ਹੈਗੀ, ਜਿਹੜੀ ਕੁੜੀ ਤੋਂ ਚੱਕ ਕੇ ਇੱਕ ਤਰ੍ਹਾਂ ਨਾਲ ਮੁੰਡੇ ਬਣ ਗਿਆ, ਹਾਰਮੋਨ ਚੇਂਜ ਹੋ ਗਏ ਜੇ ਆਪਾਂ ਮੈਡੀਸਨ ਬਾਰੇ ਪੜ੍ਹੀਏ ਤਾਂ ਉਹਦੇ ਵਿੱਚ ਕੋਈ ਮੈਨੂੰ ਨਹੀਂ ਲੱਗਦਾ ਕਿ ਪਰਿਵਾਰ ਕਿਸੇ ਤਰ੍ਹਾਂ ਦੀ ਕੋਈ ਗੱਲ ਸੋਚ ਲੂਗਾ। ਉਹ ਤਾਂ ਜਿਹੜੇ ਅਸੀਂ ਚਾਰ ਬੇਲੀ ਰਾਤ ਨੂੰ ਜਾਂਦੇ ਸਾਂ ਆਪਦੇ ਕੰਮ ਕਰਨ ਵੇੜ ਕੇ, ਮੈਂ ਪੰਚਾਇਤ ਸੈਕਟਰੀ ਹਾਂ, ਸਾਡੇ ਪਹਿਲਾਂ ਸਾਡੇ ਡਿਪਾਰਟਮੈਂਟ ਦੇ ਹੈ, ਸਾਡੇ ਯੂਨੀਅਨ ਚੋਂ ਜਾ ਵੜੇ, ਕੋਈ ਹੋਰ ਯਾਰ ਮਿੱਤਰ ਜਿਹੜੇ ਸ਼ਾਮ ਨੂੰ ਜਾ ਵੜੇ, ਉਹ ਹੀ ਉਹਨਾਂ ਬੰਦੇ ਨੇ ਹੌਸਲਾ ਦੇ ਲਿਆ। ਉਹਨਾਂ ਨੇ ਕਿਸੇ ਨੇ ਬਲੱਡ ਲਿਆ ਤਾ, ਕਿਸੇ ਨੇ ਕੋਈ ਕਰਤਾ, ਕਿਸੇ ਨੇ ਕੋਈ ਕਲਚਰ ਟੈਸਟ ਕਰਾ ਲਿਆ, ਆਹ ਐਂਟੀਬਾਇਓਟਿਕ ਦੇ ਕੇ, ਆਹ ਐਂਟੀਬਾਇਓਟਿਕ ਦੇ ਲਓ, ਵੀ 35,000 TLC ਹੋ ਜਾਣੀ। ਤਾਂ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਹੈ ਕਿ ਆਪਾਂ ਕਹਿ ਦਈਏ ਕਿ ਪਰਿਵਾਰ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਕੋਈ ਵਿੱਚੋਂ ਕੋਈ ਲੰਮਾ ਡਿਸੀਜਨ ਹੈ।
22 ਦਿਨ ICU 'ਚ ਰਹੇ ਆ, 22 ਦਿਨ ਲਗਾਤਾਰ ICU 'ਚ ਹੀ ਰਹੇ ਆ।
22 ਦਿਨ।
ਆਹ ਟਰੱਕ ਯੂਨੀਅਨ ਦੇ ਪ੍ਰਧਾਨ ਆ ਸਾਡੇ, ਇਹਨਾਂ ਦੇ ਬਿਆਨ ਲਓ।
ਅੱਛਾ, ਇੱਕ ਗੱਲ ਇਹ ਹੈ ਜੀ, ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ। ਜਦੋਂ ਅਜਿਹੀ ਘਟਨਾ ਵਾਪਰਦੀ ਹੈ, ਫਿਰ ਜਿਹੜਾ ਲੋਕਾਂ ਦਾ ਕੀ ਵਿਸ਼ਵਾਸ ਇਸ ਸਿਸਟਮ ਤੋਂ ਟੁੱਟਦਾ ਹੈ ਵੀ ਜੇ ਡਾਕਟਰ ਹੀ ਇਸ ਤਰੀਕੇ ਨਾਲ, ਜੇ ਸਾਡਾ ਰੱਬ ਹੀ ਇਸ ਤਰੀਕੇ ਨਾਲ ਕਰੂਗਾ, ਫਿਰ ਸਾਡਾ ਕੀ ਪੱਲੇ ਕੀ ਰਹਿ ਗਿਆ ਸਾਡਾ?
ਦੇਖੋ, ਇਨਸਾਨ ਨੇ ਰੱਬ ਨੂੰ ਨਹੀਂ ਦੇਖਿਆ, ਪਰ ਇੱਕ ਡਾਕਟਰ ਹੈ ਨਾ, ਉਹਨੂੰ ਹਰ ਬੰਦਾ ਡਾਕਟਰ ਨੂੰ ਹਰ ਬੰਦਾ ਭਗਵਾਨ ਹੀ ਸਮਝਦਾ। ਅਗਰ ਭਗਵਾਨ ਕੋਲੇ ਜਾ ਕੇ ਵੀ ਕਿਸੇ ਦਾ ਐਂ ਦਿਲ ਟੁੱਟਣਾ ਤੇ ਉਹ ਮਤਲਬ ਕਿਸੇ ਚੀਜ਼ ਦੇ ਓਹਲੇ ਵਿੱਚ ਰਹਿਣਾ, ਤਾਂ ਉਹਦਾ ਤਾਂ ਜ਼ਿੰਦਗੀ ਦਾ ਵਿਸ਼ਵਾਸ ਟੁੱਟ ਗਿਆ ਜੀ। ਇਸ ਤਾਂ ਇਹ ਮੰਨਦੇ ਆ ਸਾਰਾ ਕੁਝ।
ਬਾਕੀ ਜੀ ਇਹ ਨਾਮਵਰ ਫੈਮਿਲੀ ਹੈ, ਸ਼ਾਮ ਲਾਲ ਪੰਡਤ ਦੀ ਜਿਹੜੀ ਫੈਮਿਲੀ ਹੈ, ਨਾਮਵਰ ਫੈਮਿਲੀ ਹੈ।
ਉਹਦੇ ਪੱਲੇ ਕੁਝ ਨਹੀਂ ਹੈ।
ਇਹ ਪਰਿਵਾਰ ਨਾਲ ਹੀ ਜੀ ਉਹ ਹਸਪਤਾਲ ਵਾਲਿਆਂ ਨੇ ਸਲੂਕ ਕੀਤਾ, ਜੋ ਆਮ ਨਾਰਮਲ ਪਰਿਵਾਰਾਂ ਦੇ ਲੋਕ ਹੈ ਉਹਨਾਂ ਨਾਲ ਕੀ ਕਰਦੇ ਹੋਣੇ ਜਿਹੜੇ ਕਿਤੇ ਜਾ ਨਹੀਂ ਸਕਦੇ, ਜਿਹੜੇ ਕੋਈ ਸ਼ਿਕਾਇਤ ਨਹੀਂ ਕਰਦੇ। ਇਸ ਲਈ ਵੀ ਉਸ ਦਰਿੰਦੇ ਡਾਕਟਰ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ, ਉਹਦੇ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਆ ਜੀ। ਕਿਉਂਕਿ ਜਿਹੜਾ ਆਮ ਲੋਕਾਂ ਦਾ ਤਾਂ ਬਹੁਤ ਬੁਰਾ ਹਾਲ ਹੈ, ਕਿਉਂਕਿ ਇਹ ਤਾਂ ਨਾਮਵਰ ਪਰਿਵਾਰ ਹੈ ਇੱਕ, ਇਹਨਾਂ ਨੂੰ ਜਾਣ ਹੈ, ਇਹਨਾਂ ਦੀ ਲਿਹਾਜ਼ ਵੀ ਹੈ, ਲੇਕਿਨ ਜੋ ਆਪਦੇ ਘਰੇਲੂ ਪਰਿਵਾਰ ਹੈ ਉਹਨਾਂ ਦੀ ਤਾਂ ਕਿਤੇ ਸੁਣਵਾਈ ਨਹੀਂ ਹੋਣੀ ਜੀ। ਜੇ ਐਸਾ ਸਲੂਕ ਉਹਨਾਂ ਨੇ ਕਿਸੇ ਨਾਲ ਕੀਤਾ ਹੋਇਆ ਤਾਂ ਤੇ ਕੀਤਾ ਹੋਊਗਾ, ਜੋ ਇਹਨਾਂ ਨਾਲ ਕਰ ਸਕਦੇ ਆ ਤੇ ਆਮ ਲੋਕਾਂ ਨਾਲ ਤਾਂ ਕੀਤਾ ਹੀ ਹੋਊਗਾ ਜੀ। ਲਾਪਰਵਾਹੀ ਪਹਿਲਾਂ ਵੀ ਉਹਨਾਂ ਨੇ ਵਰਤੀ ਹੋਊਗੀ।
ਕੀ ਮੰਨਦੇ ਹੋ ਖਾਲਸਾ ਜੀ, 23 ਸਾਲ ਦੀ ਉਮਰ ਹੋਵੇ ਲੜਕੀ ਦੀ, ਉਹਦੇ ਤੋਂ ਇੱਕ ਵੱਡਾ ਉਹਦੇ ਤੇ ਸੱਟ ਵੱਜ ਜਾਵੇ ਕਿ ਸਾਰੀ ਜ਼ਿੰਦਗੀ ਹੁਣ ਉਹ ਮਾਂ ਨਹੀਂ ਬਣ ਸਕਦੀ, ਕੀ ਵੀ ਮਤਲਬ ਤੁਸੀਂ ਬਜ਼ੁਰਗ ਹੋ, ਤੁਸੀਂ ਇਹ ਚੀਜ਼ ਨੂੰ ਕਿਵੇਂ ਸਮਝਦੇ ਹੋ?
ਮਾਂ ਵਾਸਤੇ ਸਭ ਤੋਂ ਵੱਡੀ ਜਿਹੜੀ ਗੱਲ ਹੁੰਦੀ ਹੈ ਨਾ ਜੀ, ਕੋਈ ਧੀ ਜਦੋਂ ਜੰਮਦੀ ਆ ਉਹ ਤੋਂ ਬਾਅਦ ਉਹਦਾ ਵਿਆਹ ਸ਼ਾਦੀ ਹੋਇਆ ਤੇ ਦੋਨਾਂ ਪਰਿਵਾਰਾਂ ਦੇ ਵਿੱਚ ਹੁੰਦੇ ਆ ਵੀ ਨੂੰਹ ਸਾਡੀ ਵੀ ਪੁੱਤ ਹੋਵੇ ਸਾਡੇ ਘਰੇ, ਸਾਡੀ ਵੰਸ਼ ਵੱਧ ਜਾਵੇ। ਮਾਂ ਪਿਓ ਨੂੰ ਵੀ ਹੁੰਦੀ ਵੀ ਸਾਡੀ ਧੀ ਵਿੱਚ ਘਰੇ ਕੋਈ ਨਾ ਕੋਈ ਧੀ ਪੁੱਤਰ ਪੈਦਾ ਹੋਵੇ ਤੇ ਅੱਗੇ ਵਾਧਾ ਹੋ ਜਾਵੇ। ਤਾਂ ਐਡਾ ਵੱਡਾ ਹੱਕ ਜਿਹੜਾ ਖੋਹ ਲੈਣਾ, ਉਹਦੀ ਜ਼ਿੰਦਗੀ ਦਾ ਆਪਾਂ ਕਹਿ ਸਕਦੇ ਵੀ ਉਹ 90% ਜ਼ਿੰਦਗੀ ਉਹਨਾਂ ਦੀ ਖਤਮ। ਉਹਦੇ ਵਿੱਚ ਉਸ ਤੋਂ ਬਾਅਦ ਦਿਲ ਛੱਡ ਕੇ ਕਿ ਉਹਨਾਂ ਦਾ ਸਾਰਾ ਕੁਝ ਹੀ ਟੁੱਟ ਗਿਆ। ਨਾ ਇਸ ਪਰਿਵਾਰ ਦੇ ਕੁਛ ਰਿਹਾ, ਨਾ ਉਸ ਪਰਿਵਾਰ ਦਾ ਕੁਛ ਰਿਹਾ। ਸਭ ਤੋਂ ਵੱਡਾ ਜਿਹੜਾ ਘਾਟਾ ਜ਼ਿੰਦਗੀ ਦਾ ਉਹਨੂੰ ਪਾਤਾ, ਉਹਨਾਂ ਨਾਲ ਅੱਧਾ ਹਿੱਸਾ ਹੀ ਕੱਢ ਕੇ ਜਦੋਂ ਬੱਚੇ ਦਾਨੀ ਗਰਭ ਵਿੱਚੋਂ ਕੱਢ ਦਿੱਤਾ ਗਿਆ ਤੇ ਉਸ ਔਰਤ ਦੇ ਪੱਲੇ ਔਰਤ ਜਿਹੜੀ ਉਹ ਗਰਭ ਦੇ ਨਾਲ ਆਈ, ਉਹਨੇ ਪਰਿਵਾਰ ਵੰਸ਼ ਵਧਾਉਣਾ ਹੈ। ਜਦੋਂ ਉਹਦੇ ਵਿੱਚੋਂ ਉਹ ਹੀ ਕੱਢ ਦਿੱਤਾ ਗਿਆ ਤੇ ਉਹ ਔਰਤ ਕਾਹਦੀ ਰਹਿ ਗਈ? ਉਹਨੂੰ ਤਾਂ ਔਰਤ ਹੋਣ ਦਾ ਹੱਕ ਹੀ ਉਹਨਾਂ ਨੇ ਖੋਹ ਲਿਆ ਉਹਨਾਂ ਤੋਂ।
ਇੱਕ 23 ਸਾਲ ਦੀ ਉਮਰ ਆ, ਸਾਰੀ ਜ਼ਿੰਦਗੀ ਕੱਢਣੀ ਆ।
ਸਾਰੀ ਜ਼ਿੰਦਗੀ ਕੱਢਣੀ ਬਹੁਤ ਔਖੀ ਹੈ ਜੀ, ਬਹੁਤ ਔਖੀ ਜ਼ਿੰਦਗੀ ਕੱਢਣੀ ਹੈ, ਕਿਉਂਕਿ ਜ਼ਿੰਦਗੀ ਦੇਖੋ, ਜ਼ਿੰਦਗੀ ਕਿਤੇ ਇੱਕ ਇੱਕ ਘੰਟੇ ਛੱਡ ਕੇ ਕਿ ਇੱਕ ਇੱਕ ਸਕਿੰਟ ਦੀ ਜ਼ਿੰਦਗੀ ਹੈ, ਉਹ ਜ਼ਿੰਦਗੀ ਕਿਤੇ ਜਿਉਣੀ ਸੌਖੀ ਕਿਤੇ? ਉਹ ਐਡਾ ਵੱਡਾ ਹੱਕ ਜਿਹੜਾ ਖੋਹ ਲੈਣਾ ਤੇ ਉਹ ਡਾਕਟਰ ਨੂੰ ਆਪਾਂ ਡਾਕਟਰ ਨਹੀਂ ਕਹਿ ਸਕਦੇ, ਦਰਿੰਦੇ ਹੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਉਹ ਕਾਤਲ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਨੇ ਇੱਕ ਵੰਸ਼ ਖਤਮ ਕਰ ਦਿੱਤੀ ਇਹਨਾਂ ਦੀ, ਪਰਿਵਾਰ ਦੀ ਇਸ ਦੀ। ਤੇ ਉਹਦਾ ਇਨਸਾਫ ਜਿਹੜਾ ਇਹਨਾਂ ਪਰਿਵਾਰ ਨੂੰ ਜ਼ਰੂਰ ਮਿਲਣਾ ਚਾਹੀਦਾ, ਕਿਉਂਕਿ ਇਹ ਪਰਿਵਾਰ ਜਿਹੜਾ ਉਹ ਧਰਮ ਦੇ ਨਾਲ ਵੀ ਜੁੜਿਆ, ਸਮਾਜ ਦੇ ਨਾਲ ਵੀ ਜੁੜਿਆ, ਬਹੁਤ ਵੱਡੀ ਸੇਵਾਵਾਂ ਕਰਨ ਵਾਲਾ ਪਰਿਵਾਰ ਹੈ। ਜੇ ਇਸ ਪਰਿਵਾਰ ਨਾਲ ਐਡਾ ਵੱਡਾ ਧੱਕਾ ਹੋ ਸਕਦਾ ਤਾਂ ਦੂਜਿਆਂ ਦਾ ਬਣੇਗਾ ਕੀ ਹੈ ਜੀ?
ਬਾਬਾ ਜੀ, ਤੁਸੀਂ ਜਦੋਂ ਇਹ ਘਟਨਾ ਸੁਣੀ, ਤੁਸੀਂ ਅੱਜ ਵੀ ਆਏ ਹੋ, ਕੀ ਲੱਗਿਆ ਮਨ ਦੇ ਵਿੱਚ ਕੀ ਆਇਆ ਵੀ ਯਾਰ ਵੀ ਇਹ ਕੀ ਵਾਪਰ ਗਿਆ? ਮਤਲਬ ਜਿਵੇਂ ਮੈਂ ਇਹਨਾਂ ਨੂੰ ਹੀ ਪੁੱਛਿਆ ਵੀ ਇੱਕ ਬੱਚੀ ਤੋਂ ਉਹ ਪੱਕਾ ਹੀ ਅਧਿਕਾਰ ਖੋਹ ਲਿਆ ਉਹਦਾ, 23 ਸਾਲ ਦੀ ਉਮਰ।
ਵੇਖੋ ਜੀ, ਇਕੱਲੇ ਸਾਡੇ ਵੱਸ ਨਹੀਂ, ਜਿਹਨੇ ਜਿਹਨੇ ਵੀ ਇਹ ਗੱਲ ਸੁਣੀ ਹੈ ਸਾਰਿਆਂ ਦੇ ਹਿਰਦੇ ਜਿਹੜੇ ਆ ਵਲੂੰਧਰੇ ਗਏ ਆ, ਕਿਉਂਕਿ ਪਹਾੜ ਵਰਗੀ ਜ਼ਿੰਦਗੀ ਹੈ ਜਿਹੜੀ ਅੱਗੇ ਬੱਚੀ ਦਾ ਸਫ਼ਰ ਪਿਆ। ਬੱਚੇ ਨੇ, ਸਾਡੇ ਪੁੱਤਰ ਨੇ, ਤਨੂ ਨੇ, ਜਿਵੇਂ ਤੁਹਾਨੂੰ ਦੱਸਿਆ, ਤੁਸੀਂ ਪੁੱਛਿਆ ਬੱਚੇ ਨੂੰ ਵੀ ਲੜਕੀ ਤੇ ਕੀ ਬੀਤੀ, ਤੇ ਵੇਖੋ ਕਿੱਡੇ ਸਦਮੇ 'ਚ ਹੋਊਗਾ ਪਰਿਵਾਰ ਜਿਹੜਾ ਅਜੇ ਤੱਕ ਬੱਚੀ ਨੂੰ ਦੱਸ ਹੀ ਨਹੀਂ ਸਕਿਆ। ਬਹੁਤ ਵੱਡੀ ਗੱਲ ਹੈ ਵੀ ਇਹਨਾਂ ਵਾਸਤੇ ਜਿਹੜਾ ਇਹ ਘਾਟਾ ਪਿਆ ਤੇ ਪਿਆ, ਆਉਣ ਵਾਲਾ ਘਾਟਾ ਇਹਨਾਂ ਵਾਸਤੇ ਇਹ ਵੱਡਾ ਵੀ ਇਹ ਗਾਂਹ ਉਹਨੂੰ ਕਿਵੇਂ ਦੱਸਣਗੇ, ਉਹਨੂੰ ਫੇਸ ਕਿਵੇਂ ਕਰਨਗੇ ਬੱਚੀ ਨੂੰ। ਤੇ ਇਹਨਾਂ ਦੀ ਤਾਂ ਸਾਰੀ ਜ਼ਿੰਦਗੀ ਜਿਹੜੀ ਆ ਉਹ ਰੋਗਾਂ 'ਚ ਹੀ ਲੰਘ ਜਾਣੀ ਆ, ਕਿਉਂਕਿ ਆਪਾਂ ਨੂੰ ਪਤਾ ਜਿਹੜੀਆਂ ਧੀਆਂ ਬੱਚੀਆਂ ਹੁੰਦੀਆਂ ਉਹ ਗੱਲ ਨੂੰ ਬਹੁਤ ਛੇਤੀ ਦਿਲ 'ਤੇ ਲਾਉਂਦੀਆਂ। ਤੇ ਜਦੋਂ ਇੱਕ ਔਰਤ ਆ ਜਿਹਦੇ ਵਾਸਤੇ ਆਪਾਂ ਵੇਖਦੇ ਹਾਂ ਵੀ ਜਿਨ੍ਹਾਂ ਦੇ ਘਰ ਬੱਚਾ ਬੱਚੀ ਨਹੀਂ ਪੈਦਾ ਹੁੰਦਾ, ਲੱਖਾਂ ਰੁਪਈਏ ਖਰਚ ਕੇ ਕੋਈ ਕਿਤੋਂ ਇਲਾਜ ਕਰਾਉਂਦਾ, ਕੋਈ ਕਿਤੋਂ ਇਲਾਜ ਕਰਵਾਉਂਦਾ। ਕਈ ਐਸੀਆਂ ਬੀਬੀਆਂ ਭੈਣਾਂ ਵੀ ਨੇ ਵੀ ਜਿਹੜੇ ਪਰਿਵਾਰ ਰੋਗੀ ਹੋ ਗਏ, ਇਸ ਗੱਲ ਦਾ ਬੋਝ ਪਾ ਪਾ ਕੇ ਡਿਪਰੈਸ਼ਨ ਦੇ ਵਿੱਚ ਚਲੇ ਗਏ ਵੀ ਸਾਡੇ ਘਰ ਬੱਚਾ ਬੱਚੀ ਨਹੀਂ ਹੋ ਰਿਹਾ। ਤੇ ਜਦੋਂ ਉਸ 23 ਸਾਲ ਦੀ ਬੱਚੀ ਨੂੰ ਇਹ ਗੱਲ ਪਤਾ ਲੱਗੇਗੀ ਵੀ ਮੇਰੇ ਤਾਂ ਉਮਰ ਦੀ ਜ਼ਿੰਦਗੀ ਦਾ ਹੀ ਜਿਹੜੀ ਆ ਡੋਰ ਟੁੱਟ ਗਈ, ਸਾਰੀ ਜ਼ਿੰਦਗੀ ਮੈਂ ਮਾਂ ਨਹੀਂ ਬਣ ਸਕਦੀ, ਤੇ ਉਹ ਤੇ ਸਾਰੀ ਜ਼ਿੰਦਗੀ ਉਹ ਰੋਗਾਂ ਦੇ ਵਿੱਚੋਂ ਬਾਹਰ ਨਹੀਂ ਆ ਸਕਦੀ, ਡਿਪਰੈਸ਼ਨ ਦੇ ਵਿੱਚੋਂ ਬਾਹਰ ਨਹੀਂ ਆ ਸਕਦੀ। ਇਹਨਾਂ ਨੂੰ ਤੇ ਸਾਰੀ ਉਮਰ ਬੱਚੀ ਨੂੰ ਵੀ ਸਹਾਰਾ ਦੇਣਾ ਪੈਣਾ ਤੇ ਪਰਿਵਾਰ ਨੂੰ ਉਧਰ ਵੀ ਜਿਹੜਾ ਜੰਗ ਲੜਨਾ ਪੈਣਾ ਡਾਕਟਰ ਦੇ ਖਿਲਾਫ ਵੀ, ਕਿਉਂਕਿ ਵੇਖੋ ਜਿਵੇਂ ਦੱਸ ਰਹੇ ਵੀ ਡਾਕਟਰ ਸਾਹਿਬ ਨੂੰ ਵਾਰ-ਵਾਰ ਬੱਚੀ ਨੇ ਕਿਹਾ। ਅੱਜ ਕੱਲ੍ਹ ਤੇ ਵੇਖੋ ਮਨਿੰਦਰ ਜੀ, ਤਕਨੀਕ ਹੀ ਇੰਨੀ ਵੱਧ ਗਈ ਹੈ, ਕੋਈ ਵੱਡੀ ਗੱਲ ਨਹੀਂ ਸੀ। ਜੇ ਡਾਕਟਰ ਸਾਹਿਬ ਸਿਆਣੇ ਹੁੰਦੇ, ਥੋੜ੍ਹਾ ਸਮਝ ਤੋਂ ਕੰਮ ਲੈਂਦੇ, ਜਦੋਂ ਪੇਸ਼ੈਂਟ ਡਾਕਟਰ ਨੂੰ ਕਹਿ ਰਿਹਾ ਮੈਨੂੰ ਤਕਲੀਫ ਹੈ, ਤੇ ਡਾਕਟਰ ਦਾ ਫਰਜ਼ ਬਣਦਾ ਚੈੱਕ ਕਰਨਾ। ਡਾਕਟਰ ਸਾਹਿਬ ਉਦੋਂ ਹੀ ਸਕੈਨ ਕਰਵਾਉਂਦੇ, ਕੋਈ ਟੈਸਟ ਕਰਦੇ। ਜਿਵੇਂ ਭਾਈ ਜੀ ਹੋਰਾਂ ਨੇ ਦੱਸਿਆ ਵੀ 35,000 35 ਤੇ ਚਲੀ ਗਈ TLC, ਇਹ ਥੋੜ੍ਹੀ ਨਹੀਂ ਗੀ, ਬਹੁਤ ਜ਼ਿਆਦਾ TLC ਹੈ। TLC ਦਾ 10,000 ਤੋਂ ਟੱਪ ਜੇ ਤੇ ਆਪਾਂ ਨੂੰ ਇਹ ਹੋ ਜਾਂਦਾ ਵੀ ਇਹ ਗਲਤ ਕੰਮ ਹੋ ਗਿਆ, ਵੀ ਕਿਉਂ ਇਨਫੈਕਸ਼ਨ ਵੱਧ ਗਈ। 35,000 ਇਨਫੈਕਸ਼ਨ ਕੋਈ ਇੱਕ ਦਿਨ 'ਚ ਨਹੀਂ ਹੋ ਗਈ ਹੋਣੀ, ਅਕਸਰ ਸਮਾਂ ਲੱਗਿਆ ਹੋਣਾ। ਬੱਚੀ ਨੇ ਦੱਸਿਆ ਦਰ ਬਰ ਦਰ ਦਰ ਵੀ ਅੱਜ ਮੈਨੂੰ ਤਕਲੀਫ, ਅੱਜ ਮੈਨੂੰ ਤਕਲੀਫ ਹੈ ਜੀ। ਅੱਗੋਂ ਡਾਕਟਰ ਬੱਚੇ ਦੇ ਨਾਲ ਬਹਿਸਬਾਜ਼ੀ ਕਰਦਾ, ਤੇ ਮੈਂ ਸਮਝਦਾ ਵੀ ਇਹ ਕੋਈ ਬਹੁਤੀ ਵੱਡੀ ਸੂਝ-ਬੂਝ ਵਾਲੀ ਗੱਲ ਨਹੀਂ, ਕੋਈ ਸਿਆਣਪ ਵਾਲੀ ਗੱਲ ਨਹੀਂ। ਇੱਕ ਤੁਸੀਂ ਆਪਰੇਟ ਕੀਤਾ, ਬੱਚੀ ਦੀ ਸਰਜਰੀ ਕੀਤੀ ਹੈ, ਜੇ ਤੁਹਾਡੀ ਸਰਜਰੀ ਦੇ ਵਿੱਚ ਕੋਈ ਤਕਲੀਫ ਹੈ ਤੇ ਬੱਚੀ ਤੁਹਾਨੂੰ ਕਹਿ ਰਹੀ ਹੈ, ਤੁਸੀਂ ਉਹਦਾ ਇਲਾਜ ਕਰੋ, ਉਹਨੂੰ ਵੇਖੋ। ਇਹਦੇ ਵਿੱਚ ਤੇ ਸ਼ਰੇਆਮ ਇਹ ਲੱਗ ਰਿਹਾ ਵੀ ਇਹ ਡਾਕਟਰਾਂ ਦੀ ਅਣਗਹਿਲੀ ਹੈ। ਜੇ ਪੇਸ਼ੈਂਟ ਜਾਂ ਤਾਂ ਪੇਸ਼ੈਂਟ ਨੇ ਕਿਹਾ ਨਾ ਹੋਵੇ, ਫਿਰ ਤਾਂ ਆਪਾਂ ਕਹੀਏ ਵੀ ਇਹ ਦਰਦ ਸਹੀ ਗਏ ਜੀ, ਇਹਨਾਂ ਦੀ ਅਣਗਹਿਲੀ ਹੈ। ਇੱਕ ਪੇਸ਼ੈਂਟ ਚੀਕ ਚੀਕ ਕੇ ਕਹਿ ਰਿਹਾ ਵੀ ਮੇਰੇ ਤੋਂ ਪਾਸਾ ਨਹੀਂ ਲਿਆ ਜਾਂਦਾ, ਮੈਂ ਠੀਕ ਨਹੀਂ ਗੀ, ਤੇ ਫਿਰ ਵੀ ਡਾਕਟਰ ਕਹਿਣ ਡਾਕਟਰ ਮੈਂ ਆ ਕਿ ਤੂੰ, ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡੀ ਗਲਤੀ ਹੈ।
ਕੀ ਆਖਰੀ ਮੈਂ ਤੁਹਾਡੇ ਨਾਲ ਗੱਲ ਕਰਾਂਗਾ, ਹੁਣ ਅੱਗੇ ਕੀ ਹੈ ਪਰਿਵਾਰ ਨਾਲ, ਤੁਸੀਂ ਕਿਸ ਤਰੀਕੇ ਨਾਲ ਅੱਗੇ ਕੋਈ ਜਿਹੜੇ ਹਸਪਤਾਲ ਦੇ ਖਿਲਾਫ ਜਾਂ ਕਿਸ ਤਰੀਕੇ ਨਾਲ ਅਗਲਾ ਸੰਘਰਸ਼ ਤੁਸੀਂ ਮੰਨ?
ਇਹ ਮਨਿੰਦਰ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਜਿਹੜਾ ਆਪਣਾ ਲੋਕ ਆਵਾਜ਼ ਮਾਧਿਅਮ ਤੇ ਜਿੰਨੇ ਵੀ ਚੈਨਲ ਹੈ ਸਾਡੇ ਇੱਥੇ ਬਹੁਤ ਹਮਦਰਦੀ ਨਾਲ ਇੱਥੇ ਪਹੁੰਚੇ, ਕਿਉਂਕਿ ਇੱਕ ਇਹ ਪਰਿਵਾਰ ਸ਼ਾਮ ਲਾਲ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਵਾਸਤੇ ਆਏ। ਅਸੀਂ ਜਿੰਨੇ ਵੀ ਭਰਾ ਇੱਥੇ ਪਹੁੰਚੇ ਹਾਂ, ਦਿਨ ਰਾਤ ਇੱਕ ਕਰਕੇ ਜਿੱਥੇ ਵੀ ਜਿਹੜੀ ਚੀਜ਼ ਦੀ ਵੀ ਜ਼ਰੂਰਤ ਹੋਈ ਮੋਢੇ ਨਾਲ ਮੋਢਾ ਲਾ ਕੇ ਸ਼ਾਮ ਲਾਲ ਜੀ ਦੇ ਨਾਲ ਖੜ੍ਹੇ ਹਾਂ। ਚਲੋ ਜੋ ਵੀ ਆਪਣਾ ਨੁਕਸਾਨ ਹੋਇਆ, ਕਿਉਂਕਿ ਰਾਤ ਵੀ ਅਸੀਂ ਬੇਟੀ ਕੋਲੇ ਬੈਠੇ ਰਹੇ ਹਾਂ, ਜਿਹੜਾ ਉਹ ਮਮਤਾ ਦੇਖੋ ਇੰਨੇ ਸੰਘਰਸ਼ ਚੋਂ ਲੰਘ ਕੇ ਆਈ ਹੈ, ਰਾਤ ਵੀ ਉਹ ਬੱਚੀ ਨੂੰ ਦੁੱਧ ਪਿਲਾਉਂਦੀ ਸੀ। ਦੇਖੋ ਇੱਕ ਐਡਾ ਵੱਡਾ ਮਾਂ ਦਾ ਜਿਗਰਾ ਵੀ ਇੱਥੋਂ ਤੱਕ ਹਾਲਾਤਾਂ ਚਲੋ ਝੂਝ ਝੂਝ ਕੇ ਪਹੁੰਚ ਕੇ ਰਾਤ ਵੀ ਬੱਚੀ ਨੂੰ ਦੁੱਧ ਪਿਲਾ ਰਹੀ। ਹਾਲਾਂਕਿ ਅਸੀਂ ਇਸ ਗੱਲ 'ਤੇ ਰੋਕ ਕੇ ਆਏ ਵੀ ਇਹਨੂੰ ਬੱਚੀ ਨੂੰ ਆਪਾਂ ਦੁੱਧ ਨਹੀਂ ਪਿਲਾਉਣਾ, ਕਿਉਂਕਿ ਬੇਟੀ 'ਚ ਇੰਨੀ ਵੀਕਨੈਸ ਆ ਬਹੁਤ ਜ਼ਿਆਦਾ ਵੀ ਉਹਦੇ ਤਾਂ ਹਾਲਾਤ ਆਪ ਤੋਂ ਕਿਸ ਸਟੇਜ ਤੋਂ ਵਾਪਸ ਮੁੜੇ ਆ ਜੀ। ਅੱਜ ਬੱਚਾ ਪਾਲਣਾ ਬੜਾ ਮੁਸ਼ਕਲ ਹੈ। ਬਾਕੀ ਜਿਹੜਾ ਇਹ ਪਰਿਵਾਰ ਜਿੰਨਾ ਵੀ ਬਾਈ ਸ਼ਾਮ ਲਾਲ ਜੀ ਕਾ ਪਰਿਵਾਰ ਹੈ, ਕਿਉਂਕਿ ਬੇਟੀ ਦੀ ਉਮਰ ਬਹੁਤ ਛੋਟੀ ਹੈ, ਅੱਜ ਜਿਹੜੀ ਐਡੀ ਵੱਡੀ ਟ੍ਰੈਜਡੀ ਹੋਈ ਹੈ ਉਹ ਘਾਟਾ ਤਾਂ ਨਾ ਪੂਰਾ ਹੋਣ ਵਾਲਾ ਹੈ ਜੀ। ਤੇ ਚਲੋ ਜੀ, ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਇਹਨਾਂ ਨੂੰ ਹੌਸਲਾ ਬਖਸ਼ੇ। ਅਸੀਂ ਜਿੰਨੇ ਵੀ ਭਰਾ ਇੱਥੇ ਆਏ ਹੈ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਜੇ ਕੋਈ ਧਰਨਾ ਲਾਉਣਾ ਪਿਆ ਤਾਂ ਵੀ ਲਾਵਾਂਗੇ, ਜੇ ਕੋਈ ਵੀ ਸੰਘਰਸ਼ ਖਾਤਰ ਕਰਨਾ ਹੋਏ ਤਾਂ ਹਰ ਵਾਸਤੇ ਤਿਆਰ ਹਾਂ ਜੀ।
ਤਾਂ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਉਹਨਾਂ ਦੇ ਸਹਿਯੋਗੀਆਂ ਦੇ ਨਾਲ। ਉਹਨਾਂ ਦਾ ਇਹੀ ਕਹਿਣਾ ਕਿ ਬਹੁਤ ਵੱਡੀ ਸੱਟ ਹੈ ਪਰਿਵਾਰ ਦੇ ਉੱਪਰ, ਜਿਹੜੀ ਇੱਕ ਡਾਕਟਰ ਦੀ ਅਣਗਹਿਲੀ ਦੇ ਨਾਲ, ਡਾਕਟਰ ਦੇ ਵਾਰ-ਵਾਰ ਕਹਿਣ ਤੇ ਉਸ ਬੱਚੀ ਵੱਲੋਂ ਫਿਰ ਵੀ ਗੌਰ ਨਾ ਕੀਤੇ ਜਾਣਾ ਤੇ ਅੰਤ ਇਹ ਨਿਬੇੜਾ ਹੋ ਗਿਆ ਕਿ ਉਹ ਬੱਚੀ ਸਾਰੀ ਉਮਰ ਲਈ ਮਾਂ ਬਣਨ ਤੋਂ ਵਾਂਝੀ ਹੋ ਗਈ। ਪਰ ਉਸ ਦੇ ਬਾਵਜੂਦ ਵੀ ਹਾਲੇ ਤੱਕ ਉਹ ਕਹਿੰਦੇ ਹਸਪਤਾਲ ਸਾਡੇ ਨਾਲ ਕਿਸੇ ਗੱਲ ਤੇ ਨਹੀਂ ਆਇਆ, ਹਾਲੇ ਤੱਕ ਵੀ ਸਾਡੇ ਤੇ ਕੋਈ ਜਿਹੜੀ ਜਿਸ ਤਰੀਕੇ ਨਾਲ ਸਾਨੂੰ ਗੱਲਾਂ ਆ ਰਹੀਆਂ ਉਹ ਸਹੀ ਨਹੀਂ ਆ। ਤਾਂ ਉਹਨਾਂ ਨੇ ਇਹ ਕਿਹਾ ਕਿ ਜੇਕਰ ਇਹਦਾ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਹਰ ਦਰ ਤੇ ਜਾਵਾਂਗੇ, ਪੁਲਿਸ ਪ੍ਰਸ਼ਾਸਨ ਕੋਲੇ ਵੀ ਗਏ ਆ, ਅਦਾਲਤਾਂ ਦਾ ਸਹਾਰਾ ਵੀ ਲਵਾਂਗੇ ਤੇ ਉਹਨਾਂ ਦੇ ਸਾਥੀਆਂ ਦਾ ਇਹ ਵੀ ਕਹਿਣਾ ਕਿ ਜੇ ਕੋਈ ਪ੍ਰੋਟੈਸਟ ਕਰਨਾ ਪਿਆ ਤਾਂ ਅਸੀਂ ਉਹ ਵੀ ਕਰਾਂਗੇ। ਇਸ ਵਿਸ਼ੇ ਤੇ ਹਸਪਤਾਲ ਦਾ ਕੀ ਪੱਖ ਆ, ਉਹ ਵੀ ਅਸੀਂ ਗੱਲਬਾਤ ਕਰਾਂਗੇ, ਪਰ ਇਸ ਪਰਿਵਾਰ ਦਾ ਜਿਹੜਾ ਪੱਖ ਆ ਉਹ ਤੁਹਾਡੇ ਸਾਹਮਣੇ ਆ।
ਕੇਸ ਖਰਾਬ ਹੋਇਆ ਸੀ, ਕੀ ਪੂਰਾ ਮੈਟਰ ਕੀ ਹੈ ਜੋ?
देखिए, एक सिजेरियन हुआ था। सिजेरियन के टाइम पे और उसके बाद में डिस्चार्ज होने तक पेशेंट बिल्कुल सेटिस्फैक्ट्रीली यहाँ से गया है। अनइवेंटफुल सिजेरियन था, कोई कॉम्प्लिकेशन नहीं था। उसके बाद फॉलोअप विजिट तक भी पेशेंट बिल्कुल ठीक था। After few days, I think discharge के 28 को सिजेरियन हुआ है और 8th को पेशेंट फीवर की कंप्लेन के साथ में प्रेजेंट करता है। उसमें हमने अपना ड्यू इन्वेस्टिगेशन करवाए, उसमें कुछ काउंट्स बढ़े हुए थे और हमने अपना ट्रीटमेंट स्टार्ट कर दिया। जब कंप्लीट वर्कअप हुआ, उसमें कुछ प्रॉब्लम्स अल्ट्रासाउंड में आई कि उसमें कुछ कलेक्शन है, फ्लूइड भी हो सकता है, पस भी हो सकता है। तो हमने डायग्नोसिस कंप्लीट होने के बाद में पेशेंट को टू ट्रीटमेंट ऑफर किए। One, refer to higher centre और दूसरा, यदि वो यहीं ट्रीटमेंट कंटिन्यू करना चाहते हैं तो फिर मैं रिलेटेड जो एक्सपर्ट्स हैं लाइक सर्जन को हम यहीं पर कॉल करके आगे का ट्रीटमेंट रख सकते हैं। तो पेशेंट ने अपना जो टाइम लिया डिसीज़न के लिए कि हमें रेफ़र होना है या यहीं पर रहना है, जब उनका डिसीज़न आया, डिसीज़न में उन्होंने कहा कि हमें पेशेंट को हायर सेंटर पे लेके जाना है, तो उनकी कंसेंट के बाद में पेशेंट को रेफरल कार्ड दे के रेफ़र कर दिया गया। पेशेंट जाने तक भी बिल्कुल ठीक था, एक्सेप्ट पेशेंट को फीवर था और जो उनकी रिपोर्ट्स में जो प्रॉब्लम थी वो उनको एक्सप्लेन्ड थी। और वहाँ जाने के बाद में जो ट्रीटमेंट हुआ, उसके बाद में जो भी कॉम्प्लिकेशंस डील हुए, बट उसमें ये नहीं है कि हमारी कोई नेग्लिजेंस प्रूव होती है। जैसे हम स्टैंडर्ड ट्रीटमेंट ऑफ केयर सब पेशेंट्स को देते हैं, वैसे ही उनको दिया है और कॉम्प्लिकेशंस पार्ट ऑफ सर्जरी है, उन्हें नेग्लिजेंस नहीं कहा जा सकता।
मैम, आपके ऊपर एलिगेशन भी लगाया है कि रेफर में टाइमिंग बहुत ज़्यादा लगाया गया है, इन्होंने जानबूझ कर।
देखिए, आप चाहें तो हम आपको रिकॉर्ड्स वेरीफाई करवा सकते हैं, पर ऐसा कोई ड्यू टाइम रेफरल में नहीं लगा है। जब उन्होंने अपना डिसीज़न फाइनल किया कि हमें पेशेंट को लेके जाना है या यहाँ रखना है, ये उनकी तरफ से जो टाइम डिसीज़न था, उसके बाद में बिल्कुल टाइमली पेशेंट को रेफ़र किया गया है और टाइमली ही आगे ट्रीटमेंट उनका स्टार्ट हुआ है।
खाली पेजों पर दस्तावेजों के भी आपके ऊपर आरोप है कि इन्होंने हॉस्पिटल वालों ने खाली पेजों पर दस्तावेज।
ऐसे कोई साइन नहीं करवाए गए हैं।
ਇੱਕ ਜੀ ਉਹ ਕਹਿੰਦੇ ਵੀ ਬੇਹੋਸ਼ੀ, ਜਦੋਂ ਬੇਹੋਸ਼ ਕੀਤਾ ਜੀ, ਕਹਿੰਦੇ ਉਹ ਬੇਹੋਸ਼ ਤਰੀਕੇ ਨਾਲ ਨਹੀਂ ਕੀਤਾ, ਮਤਲਬ ਅੱਧ ਬੇਹੋਸ਼ੀ 'ਚ ਉਹ ਮਤਲਬ ਆਪਰੇਟ ਕੀਤਾ।
देखिए, जो सिजेरियन सर्जरी होती है वो स्पाइनल एनेस्थीसिया में की जाती है। स्पाइनल एनेस्थीसिया में कमर के नीचे का हिस्सा सुन्न किया जाता है। ये ऑलमोस्ट हर जने को पता होगा जिनके भी घर में कोई सर्जरी हुई है, उसमें से आधे से ज़्यादा ऑपरेशन स्पाइनल एनेस्थीसिया में किए जाते हैं। और स्पाइनल एनेस्थीसिया में पेशेंट अवेक रहता है, बात कर सकता है, एनेस्थेटिस्ट उनसे बात कर सकता है, हम भी उनसे बात कर सकते हैं।
कमर के नीचे का हिस्सा सुन्न किया जाता है।
ਇੱਕ ਜੀ ਕਹਿੰਦੇ ਪਿੱਛੇ ਕਹਿੰਦੇ ਜਦੋਂ ਅਸੀਂ ਗਏ ਇੱਥੋਂ ਅੱਗੇ ਡਾਕਟਰ ਕੋਲੇ, ਇੱਥੋਂ ਰੈਫਰ ਹੋ ਕੇ, ਤੇ ਕਹਿੰਦੇ ਉੱਥੇ ਫੋਨ ਕਰਦੇ ਸੀ ਵੀ ਤੁਸੀਂ ਇਹਨਾਂ ਦਾ ਟਰੀਟਮੈਂਟ ਨਹੀਂ, ਇਹਨਾਂ ਨੂੰ ਮਤਲਬ ਕਿ ਜਵਾਬ ਦੇ ਦਿਓ ਜਾਂ ਸਾਈਡ 'ਤੇ ਕਰੋ।
देखिए, ये कम्प्लीटली बेसलेस एलिगेशन है। आप ये बताइए कि कोई भी डॉक्टर अपने पेशेंट का बुरा क्यों चाहेगा? यदि उसे बुरा ही करना है तो वो ट्रीटमेंट देगा ही क्यों उस पेशेंट को अपने हॉस्पिटल में? और दूसरी चीज़ ये कि कोई भी डॉक्टर क्या एक डॉक्टर के कहने से ट्रीटमेंट नहीं देगा? और सबसे बड़ी बात, वो डॉक्टर अपनी जी जान लगा के पेशेंट को ठीक करने में लगा हुआ है, क्या वो दूसरे डॉक्टर के कहने से ट्रीटमेंट रोक देगा?
ਹੁਣ ਤੁਹਾਡਾ ਕੀ ਵਿਚਾਰ ਆ ਉਹਦੇ ਬਾਰੇ, ਜਿਹੜੀ ਉਹਦੀ ਬੱਚੀ ਦੀ ਉਮਰ ਬਹੁਤ ਘੱਟ ਹੈ ਜੀ, ਤੁਹਾਨੂੰ ਵੀ ਪਤਾ ਹੈ ਵੀ ਕਿੱਡਾ ਵੱਡੀ ਗੱਲ ਹੋ ਗਈ, ਇਹ ਛੋਟੀ ਗੱਲ ਨਹੀਂ, ਠੀਕ ਹੈ, ਉਹਦੇ ਬਾਰੇ ਤੁਹਾਡੀ ਕੀ ਮਤਲਬ ਕੀ ਸਿੰਪਥੀ ਰੱਖਦੇ ਹੋ ਤੁਸੀਂ
ਕੀ ਕਹਿਣਾ ਚਾਹੁੰਦੇ ਹੋ?
देखिए, हम पेशेंट की तरफ पूरी सिंपैथी रखते हैं कि पेशेंट को एक कॉम्प्लिकेशन से गुजरना पड़ा, पर इसका मतलब ये नहीं है कि नेग्लिजेंस है ये।
ਮਤਲਬ ਜਾਂ ਕੁਛ ਵੀ? ਹਾਂਜੀ।
कोई भी सर्जरी किसी भी कॉम्प्लिकेशन के साथ लिंक हो सकती है। हर सर्जरी के कुछ कॉम्प्लिकेशन रेट होते हैं। कॉम्प्लिकेशन और नेग्लिजेंस में एक फ़र्क होता है। नेग्लिजेंस हमारी लापरवाही और कॉम्प्लिकेशन एक सर्जरी का कॉम्प्लिकेशन। तो लापरवाही शब्द का इस्तेमाल नहीं कर सकते। लापरवाही कैसे? हमने स्टैंडर्ड केयर ऑफ ट्रीटमेंट दिया है, पेशेंट डिस्चार्ज तक भी बिल्कुल बढ़िया डिस्चार्ज हुआ है। यदि पेशेंट को उस टाइम पे कोई प्रॉब्लम होती तो पेशेंट घर कैसे जाता? पेशेंट लास्ट डे तक, जिस दिन तक यहाँ से रेफ़र हुआ है तब तक चल रहा है, खा रहा है, पी रहा है, बाथरूम जा रहा है, मोशन कर रहा है, तो उसमें ट्रीटमेंट में कोई नेग्लिजेंस नहीं हुआ है। Complication is a part of surgery.
नहीं, उनका कहना है जी कि मतलब लापरवाही जो है यूज़ की गई है अभी, और जब ऑपरेट किया है उस टाइम भी उन्होंने, मैं बोलती रही हूँ कि मेरे को मतलब सब महसूस हो रहा है, तो आपने वो नहीं गौर किया उसके।
देखिए, ये अब सिर्फ बेसलेस एलिगेशन है अपने एक पॉइंट को हाइप करने के लिए, क्योंकि जैसे मैंने आपको बताया कि स्पाइनल एनेस्थीसिया में पेशेंट को होश रहता है, पेशेंट का सिर्फ नीचे वाला हिस्सा इमोबाइल हो जाता है, यानी कि सुन्न कर दिया जाता है। पेशेंट बात कर सकता है और उसे ऐसी कोई प्रॉब्लम नहीं थी। Till discharge patient was very happy. Patient discharge होने तक बिल्कुल बढ़िया थी, कोई भी ना तो उसकी तरफ से हमें कंप्लेन थी और ना ही हमें उनकी तरफ से कोई दिक्कत थी।
डॉक्टर साहब, डिलीवरी के दौरान कितनी जगह पे टांके लगते हैं? अंदर और बाहर दो जगह पे लगते हैं या एक जगह पे?
देखिए, डिलीवरी के दौरान पेट पे जो एक स्टिच जो हम इंसीजन देते हैं, वहाँ से लेयर बाय लेयर खोलते हुए यूट्रस तक जाते हैं और यूट्रस पे एक इंसीजन लगता है बेबी आउट करने के लिए। उसके बाद में हर लेयर को ड्यू तरीके से लेयर बाय लेयर स्टिच कर दिया जाता है।
और उनका यही कहना है कि जो अंदर के टांके खुलने के कारण ही ये सारा रेशा पैदा हुआ और ये सारी लापरवाही के कारण ही हुआ ये। अगर अंदर से टांके अच्छी तरह लगाए जाते तो ये दिक्कत परेशानी ना होती।
देखिए, टांके अच्छे से लगे हैं क्योंकि पेशेंट को कोई ब्लीडिंग नहीं हुई है। पेशेंट का हीमोग्लोबिन जैसा था वैसे का वैसे ही रहा है।
स्टिचेस खुले हैं इन्फेक्शन की वजह से, यानी कि पहले इन्फेक्शन हुआ है, then उसकी वजह से, उस इन्फेक्शन की वजह से स्टिचेस खुले हैं। यदि स्टिचेस पहले खुलते तो पेशेंट को ब्लीडिंग होती, इंटरनल ब्लीडिंग होती, पेशेंट का हीमोग्लोबिन ड्रॉप करता, पेशेंट को एक्सटर्नल ब्लीडिंग होती, बट ब्लीडिंग तो कहीं भी नहीं थी।
ਉਸ ਤੋਂ ਬਾਅਦ ਤੁਹਾਡੀ ਗੱਲ ਹੋਈ ਜੀ, ਜਦੋਂ ਇਹ ਡਿਸਪਿਊਟ ਹੋਇਆ ਉਸ ਤੋਂ ਬਾਅਦ ਕੋਈ ਉਹਨਾਂ ਦਾ ਤੁਹਾਨੂੰ ਫੋਨ ਆਇਆ ਹੋਵੇ ਜਾਂ ਤੁਸੀਂ ਕੀਤਾ ਹੋਵੇ?
पेशेंट से या उनके फैमिली मेंबर से?
ਨਹੀਂ, ਉਹਨਾਂ ਦੇ ਜਿਹੜੇ ਕੇਅਰ। ਹਾਂਜੀ ਹਾਂਜੀ ਹਾਂਜੀ।
नहीं, उनसे बात नहीं हुई है।
डॉक्टर साहब, इस दौरान उन्होंने कितना बिल दिया आपको? टोटल अमाउंट कितनी दी आपको?
देखिए, एग्जैक्टली तो मुझे ध्यान नहीं है, वो मैं आपको अपने बिल्स चेक करके बता सकती हूँ।
उनका ये भी कहना भी उन्होंने बिल्कुल कुछ नहीं दिया हमको।
दस्तावेज भी फाड़े हैं, एक्सरा और उनकी जो रिपोर्टें थी वो सारा उन्होंने फाड़े हैं।
कुछ भी नहीं फाड़ा है, क्योंकि हम अपने डॉक्यूमेंट संभाल के रखते हैं। हम डॉक्यूमेंट्स लेते किस लिए हैं? संभाल के रखने के लिए। यदि हम फाड़ेंगे तो हमारा ही हार्म है ना उसमें, हम क्यों फाड़ेंगे? हमारा ही नुकसान है। हम अपने आप को लीगली कैसे प्रोटेक्ट करेंगे कोर्ट में?
कुछ पेपर
यदि पेपर्स फाड़ देंगे तो हम अपने आप को लीगली कैसे प्रोटेक्ट करेंगे?
नहीं, कुछ पेपर्स मिस किए गए हैं जी उस फाइल में से, उनका कहना है।
अगेन सेम आंसर कि कुछ पेपर मिस करके हमारी लीगल प्रोटेक्शन में दिक्कत आएगी, हमें अपना केस फाइट करने में दिक्कत आएगी, हम मिस क्यों करेंगे?
डॉक्टर साहब, जितना आपने बिल लिया कि जितनी पेमेंट ली, बिल उनके काटे, उन्होंने ये बताया भी बिल भी कुछ नहीं काटे हमको, बिल नहीं दिया।
70,000 ਕੇ 60,000 ਦੇ ਕਰੀਬ ਕਹਿ ਰਹੇ ਆ ਉਹ।
देखिए, इतना बिल तो आज तक किसी सिजेरियन का हमारे हॉस्पिटल में चार्ज नहीं किया, तो उनसे कैसे लिया होगा?
45 और 15, 60,000 बोल रहे थे वो ना।
ਤੇ 15, ਹਾਂ। ਹਾਂ, 60 ਨੀਅਰ ਅਬਾਊਟ।
देखिए, ये मतलब अभी इसका क्लियर आंसर यही है कि ये सब कुछ वो हाइप करके बता रहे हैं, इतना बिल नहीं चार्ज किया गया।
Thank you.
कितना लिया आपको ये नहीं मालूम भी कितनी पेमेंट ली उनसे।
देखिए, वो एग्जैक्टली मैंने बताया कि आप कहेंगे तो हम आपको विद प्रूफ आपको सारी जो रिकॉर्ड्स होते हैं, हमारे स्लिप्स होते हैं, वो हम आपको।